ਦਲਿਪਕਰ ਤੇ ਵਨੰਦ ਦਾ ਪੰਜਾਬੀ ਨਾਵਲ ਗਫੂਰ ਸੀ ਉਹਦਾ ਨਾਮ ਦਾ ਅਗਲਾ ਭਾਗ 2 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ ਤੁਸੀਂ ਸੌਂਦੇ ਹੋ YouTube ਚੈਨਲ ਸਵੀ ਮੀਡੀਆ ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਸਵੀ ਮੀਡੀਆ 11 ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਸਕਣ ਚੰਗੀਆਂ ਲੱਗਣ ਕਹਾਣੀਆਂ ਤਾਂ ਅਦੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ ਸੋ ਆਓ ਸੁਣਦੇ ਹਾਂ ਨਾਵਲ ਦਾ ਅਗਲਾ ਭਾਗ 2 ਸੁਣਦੇ ਰਹੋ ਸਵੀ ਮੀਡੀਆ 11 ਕਈ ਵਾਰ ਲੰਘ ਗਏ ਸਨ ਜਦੋਂ ਪਿੰਡੋ ਠੇਕਾ ਦੇਣ ਆਏ ਪਾਕਤੂ ਨੇ ਇੱਕ ਪੋਸਟ ਕਾਰਡ ਲਿਆ ਫੜਾਇਆ ਸੀਗਾ ਇਹ ਪਾਕਿਸਤਾਨ ਤੋਂ ਆਇਆ ਸੀ ਗਫੂਰ ਨੇ ਪਤਾ ਲਿਖਿਆ ਸੀ ਕਿ ਪਟਿਆਲੇ ਵਾਲਿਆਂ ਦੇ ਘਰ ਪਿੰਡ ਰੱਬੋ ਜ਼ਿਲ੍ਹਾ ਲੁਧਿਆਣਾ ਪਤਾ ਨਹੀਂ ਕਿਵੇਂ ਘੁੰਮਦਿਆਂ ਘੁੰਮਦਿਆਂ ਸਾਡੇ ਘਰ ਆ ਗਿਆ ਸੀਗਾ ਕਾਰਡ ਵਿੱਚ ਉਸਨੇ ਲਿਖਿਆ ਸੀਗਾ ਕਿ ਬਾਬਾ ਜੀ ਮੈਨੂੰ ਆ ਕੇ ਲੈ ਜਾਓ ਪਿੰਡ ਸਾਡਾ ਲਾਹੌਰ ਦੇ ਨੇੜੇ ਹੀ ਹੈ ਕਾਰ ਪੜਦਿਆਂ ਤੱਪ ਤੱਪ ਹੰਝੂ ਮੇਰੀਆਂ ਅੱਖਾਂ ਵਿੱਚੋਂ ਡਿੱਕਣ ਲੱਗੇ ਇਸ ਦਾ ਮਤਲਬ ਗਫੂਰ ਠੀਕ ਠਾਕ ਪਹੁੰਚ ਗਿਆ ਸੀ ਪਾਕਿਸਤਾਨ ਕਈ ਵਾਰੀ ਮੈਂ ਮਨ ਹੀ ਮਨ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਲੰਘ ਕੇ ਲਾਹੌਰ ਦੇ ਕੋਲ ਇੱਕ ਪਿੰਡ ਲੱਭਦੀ ਰਹੀ ਸੀਗੀ ਮੈਨੂੰ ਲੱਗਦਾ ਸੀਗਾ ਕਿ ਉਹ ਵੀ ਵੱਡਾ ਹੋ ਗਿਆ ਹੋਣਾ ਹੈ ਇਧਰ ਇਸ ਕਾਰਨ ਨਾਲ ਜੋ ਕੁਝ ਬੀਤਿਆ ਪਤਾ ਨਹੀਂ ਕਿਉਂ ਮੈਂ ਗਫੂਰ ਨੂੰ ਦੱਸਣਾ ਚਾਹੁੰਦਾ ਸੀਗੀ ਮਨੋਜੇ ਵੀ 11 12 ਸਾਲਾਂ ਦਾ ਮਾਰਕੂ ਜਿਹੜਾ ਅਰਾਈਆਂ ਦਾ ਮੁੰਡਾ ਜਿਹੜਾ ਮੰਗੂ ਕੱਟੀ ਦੇ ਗਲਗਾਨੀ ਪਾ ਰਿਹਾ ਸੀਗਾ ਤੇ ਫੇਰ ਉਸ ਦੇ ਗਲ ਵਿੱਚ ਪਾਹ ਪਿਆਰ ਨਾਲ ਪਾ ਕੇ ਮੇਰੀ ਮੰਗੂ ਆਖਦਾ ਜਿਆਦਾ ਆ ਰਿਹਾ ਸੀਗਾ ਮੈਂ ਸੋਚਦੀ ਕਿ ਉਹ ਸਾਡਾ ਕਰਮਾਂ ਜੀ ਬਾਬਾ ਜੀ ਕਿੱਥੇ ਚਲੇ ਗਏ ਨੇ ਮਰ ਕੇ ਲੋਕ ਕਿੱਥੇ ਚਲੇ ਜਾਂਦੇ ਨੇ ਕੀ ਵਕਤ ਨੂੰ ਪੁੱਠਾ ਨਹੀਂ ਕੀਤਾ ਜਾ ਸਕਦਾ ਕੀ ਰੂਹਾਂ ਹੁੰਦੀਆਂ ਨੇ ਕੀ ਕਿਸੇ ਹੋਰ ਜਨਮ ਵਿੱਚ ਅਸੀਂ ਸਾਰੇ ਫੇਰ ਮਿਲਾਂਗੇ ਗਫੂਰ ਕੌਣ ਸੀ ਪੰਜਾਬ ਨੂੰ ਚੀਰ ਕੇ ਵੰਡ ਕਿਉਂ ਦਿੱਤਾ ਗਿਆ ਸੀਗਾ 베ਜੀ ਨੇ ਪੁੱਛਿਆ ਕਿ ਗਫੂਰ ਦਾ ਖੱਤ ਆਇਆ ਸੀ ਕੀ ਲਿਖਦਾ ਹੈ ਮੈਨੂੰ ਵੀ ਚੰਦਰਾ ਬੜੀ ਵਾਰ ਜਿਆਦਾ ਆਉਂਦਾ ਆ ਉਸ ਦਾ ਵੀ ਪਿਛਲੇ ਜਨਮ ਦਾ ਸਾਡੇ ਪਰਿਵਾਰ ਨਾਲ ਕੋਈ ਸੰਬੰਧ ਹੋਣਾ ਆ ਮੈਨੂੰ ਯਾਦ ਆਉਣ ਵਾਲਿਆਂ ਵਿੱਚ ਮਾਂ ਜੀ ਤੇ ਬਾਬਾ ਜੀ ਦੇ ਨਾਲ ਗਫੂਰ ਵੀ ਰਲ ਗਿਆ ਸੀ ਤੇ ਜੀਨਤ ਵੀ ਮੈਨੂੰ ਰੱਬ ਦੀ ਖੇਡ ਸਮਝ ਨਹੀਂ ਸੀ ਲੱਗਦੀ ਕਿ ਲੋਕਾਂ ਦੇ ਪੂਰਾ ਦੇਪੂਰ ਜੱਗ ਤੇ ਆਉਂਦੇ ਨੇ ਤੇ ਲੰਘ ਜਾਂਦੇ ਨੇ ਜਾਣ ਤੋਂ ਪਹਿਲਾਂ ਕਿਸੇ ਨੂੰ ਚੇਤਨਾ ਵੀ ਨਹੀਂ ਹੁੰਦਾਗਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਧਰਤੀ ਉੱਪਰ ਕੋਈ ਹੋਰ ਹਿਲੋਕ ਰਹਿੰਦੇ ਹੋਣਗੇ ਮੈਨੂੰ ਤਾਂ ਲੱਗਦਾ ਜਿਵੇਂ ਬਾਜੀ ਗਰਨੀ ਮਿੱਟੀ ਦੇ ਖਡਾਉਣੇ ਬਣਾ ਬਣਾ ਰੱਖੀ ਜਾਂਦੀ ਹੈ ਤੇ ਮੜ ਅੱਗ ਵਿੱਚ ਪੱਕੇ ਕਰਦੀ ਹੈ ਖਾਰੇ ਵਿੱਚ ਰੱਖ ਕੇ ਗਲੀ ਗਲੀ ਹੋਕਾ ਦਿੰਦੀ ਹੈ ਲੈ ਲੋ ਕੋਈ ਕੁੱਗੂ ਕੋੜੇ ਜੋ ਆਗ ਭੱਜ ਕੇ ਉਸ ਦੇ ਦਿਵਾਲੇ ਹੋ ਜਾਂਦੇ ਨੇ ਬਾਜੀਗਰਨੀ ਮਨ ਵਿੱਚ ਹੱਸਦੀ ਹੈ ਕਿ ਬੱਚੇ ਇਹਨਾਂ ਨੂੰ ਜਿਉਂਦੇ ਜਾਗਦੇ ਸਮਝਦੇ ਨੇ ਅਸਲ ਵਿੱਚ ਮਿੱਟੀ ਦੇ ਖਡਾਉਣੇ ਹੀ ਤਾਂ ਹਨ ਕਦੇ ਕਦੇ ਮੈਨੂੰ ਲੱਗਦਾ ਹੈ ਕਿ ਰੱਬ ਵੀ ਸਾਡੇ ਨਾਲ ਇਉਂ ਹੀ ਕਰ ਰਿਹਾ ਹੈ ਕਦੇ ਕਈ ਵਰੇ ਲੰਗਣ ਮਗਰੋਂ ਪਾਕਿਸਤਾਨ ਤੋਂ ਪੋਸਟਕਾਰਡ ਭੇਜ ਕੇ ਗਫੂਰ ਨੇ ਬਾਬਾ ਜੀ ਨੂੰ ਉਸ ਨੂੰ ਵਾਪਸ ਲਿਜਾਣ ਲਈ ਆਖਿਆ ਸੀਗਾ 23 ਸਾਲ ਹੋਏ ਪਾਕਿਸਤਾਨੀ ਲੇਖਕਾ ਅਫਜ਼ਲ ਤਸੀਫ ਦਿੱਲੀ ਅਮਰਤਾਂ ਨੂੰ ਮਿਲ ਲਈ ਸੀ ਕਿ ਉਸ ਕੋਲ ਭਾਵੇਂ ਪਟਿਆਲੇ ਦਾ ਵੀਜ਼ਾ ਨਹੀਂ ਸੀਗਾ ਉਹ ਟੈਕਸੀ ਵਿੱਚ ਪਟਿਆਲੇ ਯੂਨੀਵਰਸਿਟੀ ਸਾਡੇ ਘਰ ਆ ਗਈ ਸੀ ਮੇਰੇ ਕਿਹੜਾ ਮੱਥੇ ਤੇ ਲਿਖਿਆ ਹੋਇਆ ਸੀਗਾ ਕਿ ਮੈਂ ਪਾਕਿਸਤਾਨੀ ਹਾਂ ਮੈਂ ਵੀ ਤਾਂ ਤੁਹਾਡੇ ਲੋਕਾਂ ਵਰਗੀ ਹੀ ਹਾਂ ਨਾਲੇ ਜੇ ਕੋਈ ਪੁੱਛ ਵੀ ਲੈਂਦਾ ਤਾਂ ਮੈਂ ਆਖਣਾ ਸੀਗਾ ਕਿ ਮੈਂ ਟਵਾਣਾ ਦੇ ਘਰ ਚੱਲੀ ਹਾਂ ਫਿਰ ਕਿਹਨੇ ਰੋਕਣਾ ਸੀਗਾ ਉਸਨੇ ਚਾਹ ਪੀਂਦੀ ਨੇ ਹੱਸ ਕੇ ਦੱਸਿਆ ਸੀ ਲਾਹੌਰ ਦੇ ਆਲੇ ਦਿਵਾਲੇ ਕਿੰਨੇ ਕੁ ਪਿੰਡ ਨੇ ਮੈਂ ਤਸੀਫ ਨੂੰ ਪੁੱਛਿਆ ਸੀਗਾ ਮੇਰੇ ਮਨ ਵਿੱਚ ਗੁਫਾ ਪੁਰ ਦਾ ਪਿੰਡ ਸੀਗਾ ਕਈ ਨੇ ਉਹਨਾਂ ਪਿੰਡਾਂ ਵਿੱਚੋਂ ਜੇ ਕਿਸੇ ਨੂੰ ਲੱਭਣਾ ਹੋਵੇ ਤਾਂ ਕਿਵੇਂ ਲੱਭਾਂਗੇ ਮੈਂ ਪੁੱਛਿਆ ਤੁਸੀਂ ਕਿਹਨੂੰ ਲੱਭਣਾ ਆ ਪਾਰਟੀਸ਼ਨ ਤੋਂ ਪਹਿਲਾਂ ਸਾਡੇ ਘਰ 11-12 ਸਾਲਾਂ ਦਾ ਇੱਕ ਕੰਮ ਕਰਨ ਵਾਲਾ ਲੜਕਾ ਗਫੂਰ ਰਹਿੰਦਾ ਸੀਗਾ ਚੰਦਰਾ ਬੜੀ ਵਾਰੀ ਯਾਦ ਆ ਜਾਂਦਾ ਹੈ ਕਈ ਵਾਰਿਆਂ ਮਗਰੋਂ ਉਸਨੇ ਬਾਬਾ ਜੀ ਦੇ ਨਾਂ ਤੇ ਪੋਸਟ卡ਡ ਆਇਆ ਸੀਗਾ ਜਿਸ ਵਿੱਚ ਲਿਖਿਆ ਸੀਗਾ ਕਿ ਸਾਡਾ ਪਿੰਡ ਲਾਹੌਰ ਦੇ ਨੇੜੇ ਹੀ ਹੈ ਪਰ ਉਸਨੇ ਪਿੰਡ ਦਾ ਨਾਂ ਨਹੀਂ ਸੀ ਲਿਖਿਆ ਬੜਾ ਮਨ ਕਰਦਾ ਹੈ ਕਿ ਗਫੂਰ ਦਾ ਕਿਸੇ ਤਰ੍ਹਾਂ ਪਤਾ ਲੱਗ ਜਾਵੇ ਉਸਦੇ ਅੱਬਾ ਦਾ ਨਾਂ ਕੀ ਸੀਗਾ ਪਤਾ ਨਹੀਂ ਇਨਾ ਕ ਪਤਾ ਹੈ ਕਿ ਉਸਦਾ ਪਿੰਡ ਮੰਡੀਆਂ ਸੀਗਾ ਉਸਦਾ ਅੱਬਾ ਬੜਾ ਗਰੀਬ ਅਰਾਈ ਸੀਗਾ ਆਖਦਾ ਸੀ ਕਿ ਗਫੂਰ ਸਾਡ ਸਾਡੇ ਇੱਥੇ ਰਹਿ ਕੇ ਰਾਜ ਕੇ ਰੋਟੀ ਖਾਊਗਾ ਹੌਲੀ ਹੌਲੀ ਉਹ ਸਭ ਕੁਝ ਭੁੱਲ ਕੇ ਸਾਡੇ ਘਰ ਨੂੰ ਆਪਣਾ ਘਰ ਸਮਝਣ ਲੱਗ ਪਿਆ ਸੀ ਤੂੰ ਕਿੱਡੀ ਸੀ ਉਦੋਂ ਬਫੂਰ ਜਿੱਡੀ ਹੀ ਸੀ ਕਿ ਦਸਾਂ 11 ਸਾਲਾਂ ਦੀ ਹੀ ਬਿਨਾਂ ਕਿਸੇ ਅਤੇ ਪਤੇ ਤੋਂ ਇਉਂ ਕਿਵੇਂ ਲੱਭਿਆ ਜਾਊਗਾ ਤਸੀਫ ਨੇ ਜਦੋਂ ਇਹ ਕਿਹਾ ਤਾਂ ਮੇਰੇ ਮਨ ਨੂੰ ਬੜੀ ਬੇਚੈਨੀ ਲੱਗੀ ਤਸੀਫ ਆਖਣ ਲੱਗੀ ਇੱਥੇ ਜਲੰਧਰ ਕੋਲ ਸਾਡਾ ਵੀ ਇੱਕ ਪਿੰਡ ਹੈ ਉੱਥੇ ਹੁਣ ਸਾਡਾ ਕੋਈ ਨਹੀਂਗਾ ਹੱਲਿਆਂ ਵੇਲੇ ਮੇਰੇ ਸਾਰੇ ਕਰਦਿਆਂ ਨੂੰ ਵੱਢ ਕੇ ਖੂਹ ਵਿੱਚ ਸੁੱਟ ਦਿੱਤਾ ਸੀਗਾ ਉਸ ਵੇਲੇ ਮੈਂ ਕਿਧਰੇ ਗਈ ਹੋਈ ਸੀ ਤਾਂ ਬਚ ਗਈਆਂ ਬੜਾ ਜੀ ਕਰਦਾ ਸੀ ਆਪਣੇ ਪੇਕੇ ਦੀ ਧਰਤੀ ਦੇਖਣ ਦਾ ਤੂੰ ਸੁਣਾ ਤੇਰਾ ਕੀ ਹਾਲ ਹੈ ਅਮਰਤਾ ਤੈਨੂੰ ਬੜਾ ਯਾਦ ਕਰਦੀ ਸੀ ਉਸੇ ਨੂੰ ਪੁੱਛਿਆ ਸੀਗਾ ਕਿ ਮੈਂ ਹੋਰ ਕਿਹਨੂੰ ਮਿਲ ਲਾਵਾਂ ਉਸਨੇ ਤੇਰਾ ਨਾਂ ਲਿਆ ਸੀਗਾ ਚੰਗਾ ਕੀਤਾ ਹੁਣ ਸਾਡੇ ਕੋਲ ਰਹਿਣਾ ਦੋ ਚਾਰ ਦਿਨ ਮੈਂ ਕਿਹਾ ਟੈਕਸੀ ਵਾਲੇ ਨੂੰ ਮੈਂ ਮੋੜ ਦਿੱਤਾ ਇਹ ਕਦ ਦਿਨ ਤਾਂ ਰਹਾਂਗੀ ਨਾ ਤੇਰਾ ਸਰਦਾਰ ਜੀ ਤਾਂ ਨਹੀਂ ਗੁੱਸੇ ਹੋ ਸੀ ਉਸਨੇ ਪੁੱਛਿਆ ਸੀਗਾ ਫੇਰ ਕਹਿਣ ਲੱਗੀ ਉੰਜ ਮੈਂ ਆਪੇ ਸੋਚ ਲਿਆ ਸੀਗਾ ਕਿ ਤੇਰਾ ਘਰ ਵਾਲਾ ਕੋਈ ਆਮ ਬੰਦਾ ਨਹੀਂ ਹੋਵੇਗਾ ਨਹੀਂ ਜਿਹੜਾ ਤੇਰੇ ਨਾਲ ਨਾਰਾਜ਼ ਹੋਵੇ ਵੀ ਇੱਕ ਮੁਸਲਮਾਨ ਔਰਤ ਨੂੰ ਘਰ ਰੱਖ ਲਿਆ ਆ ਤੇਰਾ ਬਸ ਇੱਕੋ ਬੇਟਾ ਹੈ ਨਾ ਹਾਂ ਬਹੁਤ ਸਾਹੂ ਹੈ ਮੈਂ ਕਿਹਾ ਉਹ ਹੱਸ ਪਈ ਤੇ ਕਹਿਣ ਲੱਗੀ ਮੇਰਾ ਵੀ ਇੱਕ ਬੇਟਾ ਹੈ ਬਹੁਤ شریف ਆ ਉਸ ਦਾ ਮੈਂ بڑے ਚਾਵਾਂ ਨਾਲ ਵਿਆਹ ਕੀਤਾ ਪਰ ਵੋਟੀ ਲੈ ਕੇ ਅੱਡ ਹੋ ਗਈ ਆ ਹੁਣ ਮੈਨੂੰ ਸਮਝ ਆਉਂਦੀ ਹੈ ਕਿ ਕਿਸੇ ਨੇ ਸੱਚ ਆਖਿਆ ਹੈ ਨੋਟ ਚੜਾਇਆ ਤੇ ਨੋਟ ਚੜਾਇਆ ਤੇ ਗਿਆ ਮੁੰਡਾ ਵਿਆਹਿਆ ਤੇ ਕਿਹਾ ਹੁਣ ਮੁੰਡਾ ਮੇਰਾ ਬੜਾ ਦੁਖੀ ਹੈ ਵੋਟੀ ਉਸ ਨੂੰ ਆਪਣੇ ਆਪ ਤੋਂ ਬਿਨਾ ਹੋਰ ਕਿਸੇ ਦਾ ਖਿਆਲ ਹੀ ਨਹੀਂ ਕਰ ਹਾਂ ਸੱਚ ਤੂੰ ਮੇਰਾ ਕੁਝ ਪੜਿਆ ਵੀ ਹੈ ਕਿ ਨਹੀਂ ਤੁਹਾਡੀਆਂ ਮੈਂ ਕਹਾਣੀਆਂ ਪੜਾਂਗੇ ਮੈਂ ਕਿਹਾ ਮੈਨੂੰ ਪਤਾ ਹੈ ਮੈਂ ਚੰਗਾ ਲਿਖਦੀ ਹਾਂ ਅੰਜ ਤਾਂ ਰੱਬ ਦਾ ਦਿੱਤਾ ਸਭ ਕੁਝ ਹੈ ਪਰ ਫਿਰ ਵੀ ਇੱਕ ਖੋਜ ਹੀ ਪੈਂਦੀ ਰਹਿੰਦੀ ਜੀ ਕਰਦਾ ਹੈ ਸਮਾਂ ਪੁੱਠਾ ਪਹੁੰਚ ਜਾਵੇ ਮੁੜ ਕੇ ਉਹੀ ਆਪਣਾ ਗਰਾਹ ਉਹੀ ਸਾਰੇ ਲੋਕ ਤੇ ਸਭ ਕੁਝ ਪਹਿਲਾਂ ਵਰਗਾ ਹੋ ਜਾਵੇ ਇਸ ਵਾਰ ਤਾਂ ਨਹੀਂ ਅਗਲੀ ਵਾਰ ਵੀਜ਼ਾ ਲੈ ਕੇ ਮੈਂ ਆਪਣੇ ਪਿੰਡ ਜਾਵਾਂਗੀ ਤੇ ਉਹ ਖੂਬ ਹੀ ਦੇਖਣ ਜਾਵਾਂਗੀ ਜਿਸ ਵਿੱਚ ਮੇਰੇ ਸਾਰੇ ਕਰਦੇ ਵੱਢ ਕੇ ਸੁਟੇ ਸਨ ਮੈਂ ਦੇਖਾਂਗੀ ਦੇਖਣਾ ਚਾਹਾਂਗੀ ਕਿ ਉੱਥੇ ਦੇ ਲੋਕ ਕਿਵੇਂ ਜਿਉਂਦੇ ਨੇ ਸਾਨੂੰ ਯਾਦ ਕਰਦੇ ਨੇ ਕਿ ਨਹੀਂ ਖਬਰੇ ਅਜੇ ਵੀ ਮੇਰੇ ਘਰਦੰਦੀਆਂ ਹੱਡੀਆਂ ਉਸੇ ਖੂਹ ਵਿੱਚ ਪਈਆਂ ਹੋਣ ਤਸੀਫ ਨੇ ਕਿਹਾ ਸੀ ਤਸੀਫ ਸੋਚ ਕੇ ਇਹ ਅਜੀਬ ਲੱਗਦਾ ਆ ਪਤਾ ਨਹੀਂ ਲੋਕਾਂ ਨੂੰ ਕੀ ਹੋ ਗਿਆ ਸੀਗਾ ਮੈਂ ਕਿਹਾ ਤਸੀਫ ਨੇ ਕਿਹਾ ਦਿਨੇ ਤਾਂ ਕੰਮਾਂ ਧੰਦਿਆਂ ਵਿੱਚ ਭੁੱਲ ਜਾਂਦੇ ਰਾਤ ਨੂੰ ਜਦੋਂ ਕਦੇ ਅੱਖ ਖੁੱਲ ਜਾਵੇ ਤਾਂ ਮੈਂ ਇੱਧਰ ਆਪਣੇ ਪਿੰਡਾਂ ਵਿੱਚ ਤੁਰ ਹੀ ਫਿਰਦੀ ਹਾਂ ਕਦੇ-ਕਦੇ ਇਹ ਵੀ ਸੋਚਦੀ ਹਾਂ ਉਹ ਤਾਂ ਇੱਕ ਡਰਾਉਣਾ ਸੁਪਨਾ ਸੀਗਾ ਮੇਰੇ ਕੋਲ ਤਸੀਫ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀਗਾ ਉਹ ਫੇਰ ਲਗੀ ਟਵਾਣਾ ਜਦੋਂ ਬੰਦਿਆਂ ਦੀਆਂ ਆਪਸੀ ਲੜਾਈਆਂ ਹੁੰਦੀਆਂ ਤੇ ਗਾਲਾਂ ਔਰਤਾਂ ਨੂੰ ਹੀ ਕਿਉਂ ਕੱਢੀਆਂ ਜਾਂਦੀਆਂ ਨੇ ਉਨ੍ਹਾਂ ਦਾ ਸਾਰਾ ਵੈਸ਼ੀਪਨ ਵੀ ਔਰਤਾਂ ਉੱਪਰ ਹੀ ਨਿਕਲਦਾ ਹੈ ਇਹ ਇਸ ਤਰ੍ਹਾਂ ਕਿਉਂ ਆ ਇਸ ਲਈ ਕਿ ਔਰਤਾਂ ਆਦਮਿਆਂ ਦੇ ਮੁਕਾਬਲੇ ਵਿੱਚ ਕਮਜ਼ੋਰ ਹੁੰਦੀਆਂ ਨੇ ਸੰਕਟ ਦੀ ਘੜੀ 'ਚ ਬਹੁਤ ਹੀ ਡਰ ਜਾਂਦੀਆਂ ਨੇ ਮੈਂ ਉੱਤਰ ਦਿੱਤਾ ਉਸ ਰਾਤ ਤਸੀਫ ਮੇਰੇ ਨਾਲ ਬੜੀ ਰਾਤ ਤੱਕ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਰਹੀ ਤਸੀਫ ਨੇ ਕਿਹਾ ਦੇਸ਼ ਦੀ ਵੰਡ ਕਰਕੇ ਅੰਗਰੇਜ਼ ਸਾਨੂੰ ਖਿੱਡਾ ਬੇਵਕੂਫ ਬਣਾ ਗਏ ਨੇ ਬਈ ਆਪਸ 'ਚ ਹੀ ਲੜੀ ਜਾਓ ਮਰੀ ਜਾਓ ਐਉਂ ਤਸੀਫ ਸਾਡੇ ਉਹ ਦੋ ਦਿਨ ਰਹੀ ਸੀ ਜਾਣ ਤੋਂ ਪਹਿਲਾਂ ਉਸ ਨੇ ਆਖਿਆ ਕਿディ ਸ਼ਾਂਤੀ ਹੈ ਤੇਰੀ ਯੂਨੀਵਰਸਿਟੀ ਜੀ ਤੇ ਤੇਰੇ ਘਰ ਵਿੱਚ ਵੀ ਤੂੰ ਮੈਨੂੰ ਹਮੇਸ਼ਾ ਲਈ ਇੱਥੇ ਰੱਖ ਲੈ ਉਸ ਨੇ ਜਿਵੇਂ ਤਰਲੇ ਵਾਂਗ ਆਖਿਆ ਹੋਵੇ ਮੇਰੇ ਵੱਸ ਹੋਵੇ ਤਾਂ ਮੈਂ ਵੰਡ ਵਾਲੀ ਲਕੀਰ ਨੂੰ ਹੀ ਮਿਟਾ ਦਿਆਂ ਮੈਂ ਕਿਹਾ ਹੋ ਸਕਦਾ ਹੈ 100 200 ਸਾਲਾਂ ਨੂੰ ਸਾਡੇ ਨਾਲੋਂ ਵੱਧ ਸਿਆਣੇ ਤੇ ਸਾਡੇ ਨਾਲੋਂ ਵੱਧ ਚੰਗੇ ਲੋਕ ਇਸ ਧਰਤੀ ਤੇ ਵਸਦੇ ਹੋਣ ਫੇਰ ਉਹ ਪਾਰਟੀਸ਼ਨ ਨੂੰ ਬੇਵਕੂਫੀ ਸਮਝ ਕੇ ਪਾਰਟੀਸ਼ਨ ਵਾਲੀ ਲਕੀਰ ਨੂੰ ਹੀ ਮੇਟ ਦੇਣ ਮੈਂ ਕਿਹਾ ਤੀਜੇ ਦਿਨ ਜਦ ਉਹ ਜਾਣ ਲੱਗੀ ਤਾਂ ਮੈਂ ਉਸ ਨੂੰ ਦੋ ਸਿਲਕ ਦੇ ਸੂਟ ਇੱਕ ਲੱਡੂਆਂ ਦਾ ਡੱਬਾ ਦਿੱਤਾ ਇਹ ਕੀ ਹੈ ਉਸਨੇ ਪੁੱਛਿਆ ਸੀਗਾ ਪਰਲੇ ਪਾਰ ਜੇ ਤੇਰੇ ਸੋਹਰੇ ਨੇ ਤੌਰਲੇ ਪਾਰ ਤੇਰੇ ਪੇਕੇ ਨੇ ਪੇਕੇਆਂ ਦੇ ਘਰੋਂ ਤੀਖ ਖਾਲੀ ਨਹੀਂ ਹੋ ਜਾਂਦੀ ਹੁੰਦੀ ਕੀ ਇਹ ਸੁਣ ਕੇ ਉਸ ਦੀਆਂ ਅੱਖਾਂ ਛਲਕ ਪਈਆਂ ਤੇ ਕਿਹਾ ਤੂੰ ਵੀ ਕਦੇ ਉਧਰ ਮੇਰੇ ਘਰਾਂ ਹੀ ਠੀਕ ਹੈ ਨਾ ਮੈਂ ਆਵਾਂਗੀ ਮੈਂ ਇਹ ਕਹਿ ਕੇ ਉਸ ਨੂੰ ਆਪਣੀ ਕਾਰ 'ਚ ਦਿੱਲੀ ਭੇਜ ਦਿੱਤਾ ਕਿਉਂਕਿ ਉਸਨੇ ਦਿੱਲੀ ਤੋਂ ਹੀ ਵਾਪਸ ਜਾਣਾ ਸੀ ਸੇ ਸਾਲ ਲੰਘ ਗਏ ਕਿ ਇੱਕ ਦਿਨ ਮੈਨੂੰ ਪਤਾ ਲੱਗਿਆ ਕਿ ਲਾਹੌਰ ਵਿੱਚ ਇੱਕ ਕਾਨਫਰੰਸ ਹੋ ਰਹੀ ਹੈ ਉਸ ਵਿੱਚ ਮੈਨੂੰ ਵੀ ਸੱਦਿਆ ਗਿਆ ਸੀਗਾ ਕਫੂਰ ਬਾਰੇ ਸੋਚ ਕੇ ਮੈਂ ਪਾਕਿਸਤਾਨ ਜਾਣ ਲਈ ਹਾਂ ਕਰ ਦਿੱਤੀ ਪਾਸਪੋਰਟ ਵੀ ਬਣਵਾ ਲਿਆ ਗਫੂਰ ਦੇ ਪਰਿਵਾਰ ਬਾਰੇ ਆਪੇ ਸੋਚ ਕੇ ਕਿ ਉਸ ਦੀ ਵੋਟੀ ਬੱਚੇ ਹੋਣਗੇ ਮੈਂ ਕੁਝ ਚੀਜ਼ਾਂ ਖਰੀਦ ਕੇ ਅਟੈਚੀ ਕੇਸ ਵਿੱਚ ਰੱਖ ਲਈਆਂ ਕਾਨਫਰੰਸ ਵਿੱਚ ਪਹੁੰਚਣ ਤੱਕ ਮੈਨੂੰ ਵਾਰ-ਵਾਰ ਗਫੂਰ ਦਾ ਖਿਆਲ ਆਉਂਦਾ ਰਿਹਾ ਸੀ ਇੱਕ ਅੰਗਰੇਜ਼ਾਂ ਵੇਲੇ ਦੇ ਅਲੀਸ਼ਾਨ ਮਹਿੰਗੇ ਹੋਟਲ ਜਿੱਥੇ ਸਾਨੂੰ ਠਹਿਰਾਇਆ ਗਿਆ ਉੱਥੇ ਰਹਿਣ ਖਾਣ ਪੀਣ ਦਾ ਪ੍ਰਬੰਧ ਕਾਨਫਰੰਸ ਵਾਲਿਆਂ ਦਾ ਸੀਗਾ ਸਿਰਫ ਬੈਡਡੀ ਅਸੀਂ ਪੱਲਿਓ ਪੀਣੀ ਸੀਗੀ ਉੱਥੇ ਪਹੁੰਚ ਕੇ ਮੈਂ ਪ੍ਰਬੰਧਕਾਂ ਵਿੱਚੋਂ ਇੱਕ ਨੂੰ ਗਫੂਰ ਬਾਰੇ ਦੱਸ ਕੇ ਪੁੱਛਿਆ ਕਿ ਕੀ ਗਫੂਰ ਨੂੰ ਕਿਸੇ ਤਰ੍ਹਾਂ ਇੱਥੇ ਲੱਭਿਆ ਜਾ ਸਕਦਾ ਹੈ ਉਹ ਲਾਹੌਰ ਦੇ ਨੇੜੇ ਕਿਸੇ ਪਿੰਡ ਵਿੱਚ ਰਹਿ ਰਿਹਾ ਹੈ ਮੇਰੀ ਆਵਾਜ਼ ਵਿੱਚ ਸ਼ਾਇਦ ਕੋਈ ਤਰਲਾਸੀ ਕਾ ਉਸਨੇ ਆਖਿਆ ਕਿ ਮੈਂ ਦੋ ਚਾਰ ਬੰਦਿਆਂ ਨੂੰ ਮੋਟਰਸਾਈਕਲ ਤੇ ਭੇਜ ਦਿਆਂਗਾ ਉਹ ਗਫੂਰ ਨੂੰ ਲੱਭ ਲੈਣਗੇ ਮੈਂ ਦੱਸਿਆ ਕਿ ਉਸ ਪਿੰਡ ਵਿੱਚ ਜਾ ਕੇ ਇਹ ਪੁੱਛਣਾ ਕਿ ਮੰਡੀਆਂ ਪਿੰਡ ਦਾ ਰੱਬੋ ਤੋਂ ਆਇਆ ਗਫੂਰ ਕਿਹੜਾ ਹੈ ਮੈਨੂੰ ਤੇ ਹਰਜਿੰਦਰ ਘੋਰ ਨੂੰ ਇੱਕ ਕਮਰੇ 'ਚ ਠਹਿਰਾਇਆ ਗਿਆ ਸੀਗਾ ਸਵੇਰੇ ਸਵੇਰੇ ਬੈਠਾ ਦੋ ਕੱਪ ਚਾਹ ਲੈ ਆਇਆ ਸੀਗਾ ਕੱਪ ਲੈਣ ਆਏ ਬਹਿਰੇ ਦੀ ਟ੍ਰੇ 'ਚ ਮੈਂ 100 ਦਾ ਨੋਟ ਰੱਖ ਦਿੱਤਾ ਤੇ ਉਹ ਸਲਾਮ ਕਰਕੇ ਚਲਾ ਗਿਆ ਹਰਜਿੰਦਰ ਕੌਰ ਮੈਨੂੰ ਪੁੱਛਣ ਲੱਗੀ ਕਿ ਇਹ ਬਾਕੀ ਦੇ ਪੈਸੇ ਦੇਣ ਨਹੀਂ ਆਊਗਾ ਕੀ ਮੈਂ ਆਖਿਆ ਕਿ ਪਤਾ ਨਹੀਂ ਉਸਨੇ ਟੈਲੀਫੋਨ ਕਰਕੇ ਇੱਕ ਡੈਲੀਗੇਟ ਤੋਂ ਪੁੱਛਿਆ ਸੀਗਾ ਕਿ ਇੱਥੇ ਇੱਕ ਕੱਪ ਚਾਹ ਦਾ ਕਿੰਨੇ ਦਾ ਹੈ ਪਤਾ ਲੱਗਣ ਤੇ ਉਸਨੇ ਮੈਨੂੰ ਹੈਰਾਨ ਹੋ ਕੇ ਦੱਸਿਆ ਕਿ ਇੱਥੇ ਇੱਕ ਕੱਪ ਚਾਹ ਦਾ 40 ਰੁਪਏ ਦਾ ਹੈ ਮੈਂ ਹੱਸ ਕੇ ਕਿਹਾ ਕਿ ਤਾਂ ਹੀ ਤਾਂ ਸਵੇਰੇ ਬਹਿਰਾ 80 ਰੁਪਏ ਦੇ ਚਾਹ ਦੇ ਦੋ ਕੱਪ ਤੇ ਵੀਰ ਇਹ ਟੈਪ ਸਮਝ ਕੇ 100 ਦਾ ਨੋਟ ਲੈ ਕੇ ਸਲਾਮ ਕਰਕੇ ਚਲਾ ਗਿਆ ਸੀਗਾ ਮੈਂ ਤਾਂ ਸੋਚਿਆ ਸੀਗਾ ਕਿ ਕੱਲ ਨੂੰ ਬੈਡਟੀ ਦੇ ਪੈਸੇ ਮੈਂ ਦੇ ਦੇਾਂਗੀ ਪਰ ਨਾ ਬੱਬਾ ਨਾ ਕੱਲ ਆਪਾਂ ਬੈਡਟੀ ਮੰਗਵਾਉਣੀ ਹੀ ਨਹੀਂਗੀ ਕਿਹੜਾ 100 ਰੁਪਏ ਵਿੱਚ ਚਾਹ ਦੇ ਦੋ ਕੱਪ ਮੰਗਵਾਵੇ ਹਰਜਿੰਦਰ ਕੌਰ ਨੇ ਦਲੀਲ ਦਿੱਤੀ ਸੀਗੀ ਐਸੇ ਹਿਸਾਬ ਨਾਲ ਸਾਡੀ ਰਹਾਇਸ਼ ਤੇ ਰੋਟੀ ਪਾਣੀ ਤੇ ਕਿੰਨਾ ਖਰਚਾ ਕਰਦੇ ਹੋਣਗੇ ਤੇ 100 ਰੁਪਏ ਬਚਾਉਣ ਲਈ ਬੈਡਟੀ ਨਾ ਪੀਏ ਇਹ ਚੰਗਾ ਨਹੀਂ ਲੱਗਣਾਗਾ ਮੈਂ ਕਿਹਾ ਕਾਨਫਰੰਸ ਦਾ ਪਹਿਲਾ ਸੈਸ਼ਨ ਖਤਮ ਹੋਣਾ ਸੀਗਾ ਤੇ ਮੈਨੂੰ ਦੱਸਿਆ ਗਿਆ ਕਿ ਅਖਬਾਰ ਵਿੱਚ ਡੈਲੀਗੇਟਾਂ ਦੀ ਲਿਸਟ ਵਿੱਚ ਤੁਹਾਡਾ ਨਾਮ ਪੜ੍ਹ ਕੇ ਇਧਰ ਲਈ ਕੌਜਟਵਾਣੇ ਤੁਹਾਨੂੰ ਮਿਲਣ ਆਏ ਹੋਏ ਸੀਗੇ ਅਸੀਂ ਤੇ ਬੜੇ ਖੁਸ਼ ਹੋਏ ਜਦ ਪਤਾ ਲੱਗਿਆ ਕਿ ਸਾਡੀ ਆਪਾ ਆਈਏ ਇਸੇ ਲਈ ਮਿਲਣ ਆ ਗਏ ਹਾਂ ਦਾਣੇ ਸਿਆਣੇ ਤੇ ਕਈ ਨੌਜਵਾਨ ਇੱਕ ਵੱਡਾ ਸਾਰਾ ਗੁਲਾਬ ਦੇ ਫੁੱਲਾਂ ਦੀਆਂ ਡੋਡੀਆਂ ਦਾ ਗੁਲਦਸਤਾ ਤੇ ਇੱਕ ਵੱਡਾ ਸਾਰਾ ਕੇਕ ਲੈ ਕੇ ਆਏ ਸਨ ਇੱਕ ਨੇ ਕਿਹਾ ਕੋਈ ਅਜੀਹਾ ਸਿਲਸਿਲਾ ਬਣਾਓ ਕਿ ਆਪਾਂ ਇੱਧਰ ਉੱਧਰ ਆਉਂਦੇ ਜਾਂਦੇ ਤੇ ਮਿਲਦੇ ਰਹੀਏ ਮੈਂ ਕਾਨਫਰੰਸ ਲਈ ਲਾਹੌਰ ਗਈ ਉੱਥੋਂ ਦੇ ਟਿਵਾਣੇ ਮਿਲ ਲਾਏ ਤਾਂ ਗੱਲਬਾਤ ਦਾ ਸਿਲਸਿਲਾ ਤੁਰਿਆ ਸੀ ਕਮੈਂ ਦੱਸਿਆ ਉਧਰ ਟਿਵਾਣਾ ਬਰਦਰਹੂਡ ਨਾਂ ਦੀ ਇੱਕ ਸੰਸ ਦਾ ਬਣੀ ਹੋਈ ਹੈ ਤੁਸੀਂ ਉਸ ਦੇ ਮੈਂਬਰ ਬਣ ਜਾਓ ਫਿਰ ਆਉਣਾ ਜਾਣਾ ਸੌਖਾ ਹੋ ਜਾਵੇਗਾ ਠੀਕ ਹੈ ਫਾਰਮ ਸਾਨੂੰ ਭਜਵਾ ਦਿਓ ਇੱਕ ਬੋਲਿਆ ਸੀ ਫਿਰ ਕਾਫੀ ਚਿਰ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਮੈਂ ਕਿਹਾ ਇਹ ਕੇਕ ਹੁਣੇ ਕੱਟ ਲੈਂਦੇ ਹਾਂ ਮੈਂ ਨਾਲ ਲੈ ਕੇ ਨਹੀਂ ਜਾ ਸਕਣਾਗਾ ਤੁਸੀਂ ਇੱਥਾਂ ਦੇ ਦੇਣਾ ਉਹ ਸਾਰੇ ਡੈਲੀਗੇਟਸ ਨੂੰ ਦੇ ਦੇਣਗੇ ਇੱਕ ਬੋਲਿਆ ਫਿਰ ਫਿਰ ਉਹਨਾਂ ਵਿੱਚੋਂ ਇੱਕ ਨੇ ਕਿਹਾ ਆਪਾਂ ਕੱਲ ਆਪਾਂ ਸਰਗੋਦੇ ਚੱਲਦੇ ਹਾਂ ਮੇਰੇ ਪਿੰਡ ਮੇਰੇ ਕੋਲ ਤਾਂ ਵੀਜ਼ਾ ਸਿਰਫ ਲਾਹੌਰ ਦਾ ਹੈ ਮੈਂ ਦੱਸਿਆ ਜਦ ਇਹ ਤੁਹਾਡੇ ਨਾਲ ਹੋਣਗੇ ਤਾਂ ਵੀਜ਼ਾ ਪੁੱਛਣ ਦੀ ਕਿਸ ਦੀ ਮਜਾਲ ਹੈ ਪਰਸ ਵਾਲੇ ਤੁਹਾਨੂੰ ਆਪ ਸਕੋਰਟ ਕਰਕੇ ਲੈ ਜਾਣਗੇ ਉਸਨੇ ਕਿਹਾ ਸੀਗਾ ਉਹ ਸ਼ਾਇਦ ਆਪਣੇ ਇਲਾਕੇ ਦਾ ਕੋਈ ਵੱਡਾ ਬੰਦਾ ਸੀ ਮੈਂ ਆਖਿਆ ਅਗਲੀ ਵਾਰ ਆਵਾਂਗੇ ਸਰਗੋਦੇ ਜਾਣ ਲੱਗਿਆ ਉਹਨਾਂ ਵਿੱਚੋਂ ਇੱਕ ਤਗੜੇ ਜਿਹੇ ਚਾਲੀਆਂ ਤੋਂ ਉੱਪਰ ਟੱਪੇ ਬੰਦੇ ਵੱਲ ਹੱਥ ਕਰਕੇ ਇੱਕ ਨੇ ਕਿਹਾ ਇਹਨਾਂ ਦੀ ਗੱਡੀ ਹਰ ਵੇਲੇ ਤੁਹਾਡੇ ਲਈ ਇੱਥੇ ਰਹੇਗੀ ਫੰਕਸ਼ਨ ਤੋਂ ਮਗਰੋਂ ਜਿੱਥੇ ਜਿੱਥੇ ਆਖਿਆ ਕਰੋਗੇ ਲੈ ਜਾਇਆ ਕਰੇਗੀ ਮੈਂ ਧੰਨਵਾਦ ਕੀਤਾ ਤੇ ਉਹ ਬੜੇ ਆਦਰ ਨਾਲ ਸਲਾਮ ਆ ਕੇ ਚਲੇ ਗਏ ਗਫੂਰ ਨੂੰ ਲੱਭਣ ਦੇ ਕੰਮ ਵਿੱਚ ਅਜੇ ਕੋਈ ਸਫਲਤਾ ਨਹੀਂ ਸੀ ਮਿਲੇਗੀ ਅਗਲੇ ਦਿਨ ਦੇ ਸੈਸ਼ਨ ਮਗਰੋਂ ਉਹ ਬੰਦਾ ਵੱਡੀ ਸਾਰੀ ਕਾਰ ਲਈ ਅਸ ਹੋਟਲ ਦੇ ਸਾਹਮਣੇ ਮੈਨੂੰ ਤੇ ਹਰਜਿੰਦਰ ਕੌਰ ਨੂੰ ਮਿਲੇ ਤੇ ਪੁੱਛਿਆ ਆਪਾਂ ਕਿੱਥੇ ਜਾਣਾ ਚਾਹੋਗੇ ਉੰਜ ਮਲਿਕ ਸਾਹਿਬ ਨੇ ਵੀ ਤੁਹਾਨੂੰ ਆਪਣੇ ਘਰ ਸੱਦਿਆ ਹੋਇਆ ਹੈ ਪਹਿਲਾਂ ਕੋਈ ਥਾਵਾਂ ਦੇਖ ਲਓ ਫਿਰ ਉਧਰ ਚੱਲੇ ਚੱਲਾਂਗੇ ਉਸਨੇ ਸਾਨੂੰ ਲਾਹੌਰ ਦਾ ਮਿਊਜ਼ੀਅਮ ਦਿਖਾਇਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਦ ਕੁੜੀਆਂ ਦੇ ਕਾਲਜ ਲੈ ਗਿਆ ਫਿਰ ਕਿਸੇ ਦੇ ਘਰ ਲੈ ਗਿਆ ਜਿੱਥੇ ਉਸ ਪਰਿਵਾਰ ਨੇ ਕੁੱਝ ਇਤਿਹਾਸਕ ਚੀਜ਼ਾਂ ਸੰਭਾਲੀਆਂ ਹੋਈਆਂ ਸਨ ਐਸ ਮਗਰੋਂ ਉਹ ਮਲਿਕ ਸਾਹਿਬ ਦੇ ਘਰ ਲੈ ਗਿਆ ਸੀਗਾ ਘਰ ਕੀ ਸੀਗਾ ਪੂਰਾ ਮਹਿਲ ਸੀਗਾ ਮਹਿਲ ਵਾਂਗ ਹੀ ਪਹਿਰੇਦਾਰ ਗਾਰਡ ਮਹਿਲ ਵਾਰਗੀ ਘਰ ਦੇ ਸਜਾਵਟ ਤੇ ਫਰਨੀਚਰ ਡਰਾਇੰਗ ਰੂਮ ਚ ਤਿੰਨ ਚਾਰ ਬੰਦੇ ਸਨ ਜੋ ਤਪਾਕ ਨਾਲ ਮੇਰੇ ਸੀਗੇ ਵੀ ਆਰ ਪ੍ਰਾਊਡ ਆਫ ਆਪਾ ਚਾਂਦੀ ਦੇ ਬਰਤਨਾਂ ਵਿੱਚ ਚਾਹ ਦਾ ਆ ਗਈ ਸੀਗੀ ਮੈਂ ਇਧਰ ਉਧਰ ਚਾਕੀ ਤੱਕ ਕਰਦਾ ਮਾਲਕ ਸਮਝ ਗਿਆ ਕਿ ਆਖਣ ਲੱਗਿਆ ਆਪਾ ਬੇਗਮ ਨੂੰ ਜਨਾਨ ਖਾਨੇ ਵਿੱਚ ਜਾ ਕੇ ਮਿਲਣਾ ਪਵੇਗਾ ਚਾਹ ਪੀਣ ਮਗਰੋਂ ਬਹਿਰਨੂਮਾ ਬੰਦਾ ਮੈਨੂੰ ਅੰਦਰ ਲੈ ਗਿਆ ਸੀਗਾ ਖਤਸੁੰਦਰ ਬੇਗਮ ਨੇ ਸਲਾਮ ਅਰਜ਼ ਕੀਤੀ ਸੀਗੀ ਬੇਗਮ ਨੇ ਛੋਟੇ ਛੋਟੇ ਦੋ ਬੱਚਿਆਂ ਨੂੰ ਆਖਿਆ ਆਪਕੀ ਬੂਆ ਇੰਡੀਆ ਸੇ ਆਈ ਹੈ ਉਸ ਤੋਂ ਮੈਨੂੰ ਪਤਾ ਲੱਗਿਆ ਕਿ ਵੱਡੇ ਘਰਾਂ ਦੀਆਂ ਔਰਤਾਂ ਖੁੱਲੇ ਆਮ ਨਹੀਂ ਵਿਚਰਤਾਂ ਗੰਗਾ ਆਪ ਕੁਝ ਦਿਨ ਹਮਾਰੇ ਪਾਸ ਹੀ ਰਹੀਏ ਉਸਨੇ ਮੇਰਾ ਹੱਥ ਫੜਦਿਆਂ ਆਖਿਆ ਸੀ ਹੁਣ ਤਾਂ ਵੀਜ਼ਾ ਮੇਰਾ ਕਾਨਫਰੰਸ ਤੱਕ ਦਾ ਹੀ ਹੈ ਤੁਹਾਡੇ ਕੋਲ ਰਹਿਣ ਲਈ ਫੇਰ ਆਵਾਂਗੀ ਮੈਂ ਕਿਹਾ ਤੁਸੀਂ ਵੀ ਕਦੇ ਆਓ ਮੈਂ ਫੇਰ ਕਿਹਾ ਸੀਗਾ ਹਮ ਗਏ ਹੈ ਦੋ ਬਾਰ ਮਗਰ ਦਿੱਲੀ ਸੇ ਹੀ ਘੁੰਮ ਫਿਰ ਕੇ ਵਾਪਸ ਆ ਜਾਂਦੇ ਹਾਂ ہمارا ਉਧਰ ਕੋਈ ਹੈ ਨਹੀਂਗਾ ਹਮ ਤਾਂ ਸ਼ੁਰੂ ਸੇ ਹੀ ਇਧਰ ਹੈ ਬੇਗਮ ਬੋਲੀ ਸੀਗੀ ਫਿਰ ਉਸਨੇ ਖਾਨ ਸਾਹਮੇ ਨੂੰ ਆਖਿਆ ਕਿ ਆਪਾਂ ਕੋ ਕੁਝ ਖਿਲਾਓ ਮੂ ਮੀਠਾ ਕਰਾਓ ਖਾਨ ਸਾਮਾ ਇੱਕ ਪਲੇਟ ਚ ਪਿਸਤੇ ਕਾਜੂ ਦੀਆਂ ਵਰਕਾਂ ਵਾਲੀਆਂ ਬਰਫੀਆਂ ਲੈ ਆਇਆ ਫਿਰ ਬੇਗਮ ਔਟ ਕੇ ਅੰਦਰੋਂ ਮੇਰੇ ਲਈ ਸਿਲਕ ਦਾ ਜ਼ਰੀ ਨਾਲ ਕੱਢਿਆ ਸੂਟ ਲੈ ਕੇ ਆਈ ਤੇ ਕਿਹਾ ਜੇ ہماری ਤਰਫ ਸੇ ਆਪਕਾ ਸ਼ੁਕਰੀਆ ਆਪ ਹਮਾਰੇ ਘਰ ਮੇ ਆਈ ਮੈਂ ਉਸ ਔਰਤ ਨੂੰ ਦੇਖਦੀ ਰਹੇ ਗਈ ਸੀ ਜਦੋਂ ਮੈਂ ਹੋਟਲ ਪਹੁੰਚੀ ਤਾਂ ਗਫੂਰ ਦਾ ਪਤਾ ਲੱਭਣ ਵਾਲਿਆਂ ਨੇ ਦੱਸਿਆ ਕਿ ਅਜੇ ਉਸ ਬਾਰੇ ਕੋਈ ਪਤਾ ਨਹੀਂ ਲੱਗਿਆ ਕੱਲ ਨੂੰ ਦੂਜੇ ਪਿੰਡਾਂ ਵਿੱਚ ਜਾ ਕੇ ਲੱਭਣ ਦੀ ਕੋਸ਼ਿਸ਼ ਕਰਾਂਗੇ ਅਗਲੇ ਦਿਨ ਸ਼ੈਸ਼ਨ ਮਗਰੋਂ ਉਹੀ ਵੱਡੀ ਸਾਰੀ ਕਾਰ ਵਾਲਾ ਪਾਈ ਮੈਨੂੰ ਤੇ ਹਰਜਿੰਦਰ ਕੌਰ ਨੂੰ ਪੁੱਛਣ ਲੱਗਿਆ ਅੱਜ ਕਿੱਥੇ ਚੱਲਣਾ ਜੀ ਹਰਜਿੰਦਰ ਨੇ ਕਿਹਾ ਕੱਪੜੇ ਦੀ ਦੁਕਾਨਾਂ ਵੱਲ ਲੈ ਚੱਲੋ ਉੱਥੋਂ ਅਸੀਂ ਚਿਕਨ ਦੇ ਸੂਟ ਖਰੀਦਣੇ ਨੇ ਸਾਨੂੰ ਉਹ ਕੱਪੜੇ ਦੀ ਦੁਕਾਨਾਂ ਵੱਲ ਲੈ ਗਿਆ ਉਸਨੇ ਕਿਹਾ ਅੱਗੇ ਸੜਕ ਭੀੜੀ ਹੈ ਕਾਰ ਅੱਗੇ ਨਹੀਂ ਜਾ ਸਕਣੀ ਮੈਂ ਇੱਥੇ ਉਡੀਕ ਕਰਾਂਗਾ ਤੁਸੀਂ ਅੱਗੇ ਜਾ ਕੇ ਸੂਟ ਲੈ ਆਓ ਪਾਸ ਪੀੜੀ ਸੜਕ ਦੇ ਦੋਵੇਂ ਪਾਸੇ ਕੱਪੜਿਆਂ ਦੀਆਂ ਹੀ ਦੁਕਾਨਾਂ ਸਨ ਅਸੀਂ ਦੋ ਤਿੰਨ ਦੁਕਾਨਾਂ ਤੇ ਚਿਕਨ ਦੇਖੀ ਚੰਗੀ ਸੀ ਪਰ ਮਹਿੰਗੀ ਬਹੁਤ ਸੀ ਹਰਜਿੰਦਰ ਨੇ ਕਿਹਾ ਏਡੀ ਮਹਿੰਗੀ ਚਿਕਨ ਕੀ ਕਰਨੀ ਹੈ ਅਸੀਂ ਵਾਪਸ ਆ ਗਈਆਂ ਸਾਨੂੰ ਖਾਲੀ ਮੁੜੀਆਂ ਆਦੀਆਂ ਦੇਖ ਕਾਰ ਵਾਲੇ ਭਾਈ ਨੇ ਕਿਹਾ ਤੁਸੀਂ 5 ਮਿੰਟ ਬੈਠੋ ਮੈਂ ਹੁਣੇ ਆਇਆ ਸਾਨੂੰ ਉੱਥੇ ਬਿਠਾ ਕੇ ਬਾਜ਼ਾਰ ਵੱਲ ਗਿਆ ਵੈਸੇ ਕਿੰਨਾ ਚੰਗਾ ਚੰਗਾ ਹੈ ਇਹ ਭਾਈ ਮੈਂ ਕਿਹਾ ਸੀਗਾ ਇੱਥੋਂ ਦੇ ਲੋਕਾਂ ਦਾ ਮੋਹ ਪਿਆਰ ਦੇਖ ਕੇ ਇੱਥੇ ਰਹਿਣ ਨੂੰ ਜੀ ਕਰ ਰਿਹਾ ਸੀਗਾ ਹਰਜਿੰਦਰ ਨੇ ਕਿਹਾ ਫੇਰ ਤਾਂ ਮੈਨੂੰ ਤੇਰੀ ਰਾਖੀ ਕਰਨੀ ਪੈਣੀ ਹੈ ਕਿਸੇ ਨਾਲ ਭਾਜੀ ਹੀ ਨਾ ਜਾਵੇ ਮੈਂ ਹੱਸ ਕੇ ਕਿਹਾ ਇਨੇ ਨੂੰ ਕਾਰ ਵਾਲਾ ਪਾਈ ਵਾਪਸ ਆ ਗਿਆ ਉਸਦੇ ਹੱਥ ਵਿੱਚ ਦੋ ਲਿਫਾਫੇ ਸਾਨੂੰ ਉਸਨੇ ਕਾਰ 'ਚ ਬੈਠਣ ਤੋਂ ਪਹਿਲਾਂ ਉਹ ਲਿਫਾਫੇ ਮੈਨੂੰ ਫੜਾਉਂਦੇ ਆਖਿਆ ਆਪਾਂ ਇਹ ਸੂਟ ਤੁਹਾਡੇ ਦੋਹਾਂ ਲਈ ਆ ਮੈਨੂੰ ਸਮਝ ਨਹੀਂ ਸੀ ਲੱਗ ਰਹੀਗੀ ਕਿ ਮੈਂ ਉਸ ਦਾ ਧੰਨਵਾਦ ਕਿਵੇਂ ਕਰਾਂ ਰਜਿੰਦਰ ਨੇ ਦੋਵੇਂ ਲਿਫਾਫੇ ਖੋਲ ਕੇ ਦੇਖੇ ਉਹ ਵਧੀਆ ਚਿਕਨ ਦੇ ਇੱਕੋ ਜਿਹੇ ਦੋ ਸੂਟ ਸਨ ਉਦੋਂ ਹੀ ਤਸੀਫ ਦਾ ਫੋਨ ਆਇਆ ਕਿ ਤੁਸੀਂ ਕਿੱਥੇ ਹੋ ਅੱਜ ਤਾਂ ਤੁਸੀਂ ਮੇਰੇ ਵੱਲ ਆਉਣਾ ਸੀਗਾ ਬਸ ਹੁਣ ਅਸੀਂ ਤੇਰੇ ਵੱਲ ਹੀ ਆ ਰਹੇ ਹਾਂ ਮੈਂ ਕਿਹਾ ਐਸ ਮਗਰੋਂ ਅਸੀਂ ਤਸੀਫ ਦੇ ਕਰ ਗਏ ਸਾਦਾ ਜਿਹਾ ਸਲੀਕੇ ਨਾਲ ਰੱਖਿਆ ਕਰ ਸੀਗਾ ਮੈਨੂੰ ਸਮਝ ਨਹੀਂ ਆਉਂਦੀ ਸੀਗੇ ਤੁਹਾਡੀ ਖਤਰਦਾਰੀ ਕਿਵੇਂ ਕਰਾਂ ਮੇਰੇ ਪੇਕਿਆਂ ਤੋਂ ਆਏ ਹੋ ਅਸਨੇ ਕਿਹਾ ਸੂਟ ਸਾਨੂੰ ਮਿਲ ਗਏ ਨੇ ਤੁਹਾਡਾ ਪਿਆਰ ਹੀ ਬਹੁਤ ਹੈ ਮੈਂ ਕਿਹਾ ਸੀਗਾ ਉਸਨੇ ਪਲਾਸਟਿਕ ਦੇ ਦੇ ਸੱਚਮੁੱਚ ਦੇ ਦਿਸਦੇ ਫਰੂਟਾਂ ਦੀ ਟੋਕਰੀ ਦਿੱਤੀ ਸੀਗੀ 골ਡਨ ਕੜਾ ਹੀ ਵਾਲਾ ਗੱਦਾਂ ਦਿੱਤੀਆਂ ਤੇ ਆਪਣੀ ਪਸੰਦ ਦਾ ਅਤ ਸਵਾਦ ਖਾਣਾ ਖਵਾਇਆ ਤੇ ਅੱਖਾਂ ਭਰ ਕੇ ਆਖਣ ਲੱਗੀ ਮੇਰਾ ਜੀ ਕਰਦਾ ਮੇਰਾ ਕੀ ਸਭ ਦਾ ਜੀ ਕਰਦਾ ਹੈ ਕਿ ਸਾਨੂੰ ਚੀਰ ਕੇ ਅੱਡ ਕਰਨ ਵਾਲੀ ਬੰਨ ਦੀ ਲੀਕ ਮੜ ਜਾਵੇ ਮੁੜ ਕੇ ਪਹਿਲਾਂ ਵਾਲਾ ਪੰਜਾਬ ਬਣ ਜਾਵੇ ਜਿਹੜੇ ਵੱਡੇ ਟੁੱਕੇ ਤੇ ਮਾਰੇ ਗਏ ਨੇ ਮੁੜ ਕੇ ਚਾਉਂਦੇ ਹੋ ਜਾਣ ਅਸੀਂ ਉਵੇਂ ਰਲ ਮਿਲ ਕੇ ਰਹੀਏ ਹੁਣ ਵਾਲਾ ਜਾਉਣਾ ਵਿੱਕੀ ਜਾਉਣਾ ਹੋਇਆ ਤਸੀਫ ਇਧਰਲੇ ਲੋਕ ਵੀ ਤੇ ਉਧਰਲੇ ਲੋਕ ਵੀ ਦੁਆ ਕਰਦੇ ਨੇ ਖਬਰ ਰੱਬ ਕਦੇ ਸੁਣ ਹੀ ਲਵੇ ਮੈਂ ਉਸ ਦਾ ਹੱਥ ਫੜ ਕੇ ਦਿਲਾਸਾ ਦੇਣਾ ਚਾਹਿਆ ਔਰ ਅਸ ਦਾ ਰੋਣਾ ਥੰਮਦਾ ਹੀ ਨਹੀਂ ਸੀਗਾ ਇਸ ਮਗਰੋਂ ਉਹ ਸਾਨੂੰ ਫੂਡ ਸਟਰੀਟ ਤੇ ਲੈ ਗਏ ਸੀਗੀ ਉਥੇ ਸੜਕ ਦੇ ਦੋਵੇਂ ਪਾਸੇ ਖਾਣ ਪੀਣ ਦੀਆਂ ਹਰ ਤਰ੍ਹਾਂ ਦੀਆਂ ਦੁਕਾਨਾਂ ਸਨ ਦੁਕਾਨਦਾਰ ਵਾਰ-ਵਾਰ ਆਪਣੇ ਦੁਕਾਨਾਂ ਵੱਲ ਖੱਦ ਰਹੇ ਸਨ ਤੇ ਆਖ ਰਹੇ ਸਨ ਤੁਸੀਂ ਜੋ ਮਰਜ਼ੀ ਖਾਓ ਜੋ ਮਰਜ਼ੀ ਪੀਓ ਅਸੀਂ ਪੈਸੇ ਨਹੀਂ ਲੈਣੇਗੇ ਤੁਸੀਂ ਸਾਡੇ ਸਾਡੇ ਭੈਣ ਭਾਈ ਉਧਰਲੇ ਪੰਜਾਬ ਤੋਂ ਆਏ ਹੋ ਜਿਸ ਦੁਕਾਨ ਅੱਗੇ ਵੀ ਮਾੜਾ ਜਿਹਾ ਅਸੀਂ ਰੋਕਦੇ ਦੁਕਾਨਦਾਰ ਕਦੇ ਰਸਮਲਾਈ ਕਦੇ ਗਰਮ ਗਰਮ ਜਲੇਬੀਆਂ ਕਿਤੇ ਚਾੜ ਕਿਤੇ ਪੀਲੇ ਖੂਬਸੂਰਤ ਚਾਵਰਾਦ ਚੀਜ਼ਾਂ ਪਲੇਟਾਂ 'ਚ ਪਾ ਕੇ ਕਾਲੀ ਕਾਲੀ ਲੈ ਆਉਂਦੇ ਤੇ ਮੈਂ ਤਾਂ ਵਾਂਗ ਆਖਦੇ ਜਰੂਰ ਕੁਝ ਨਾ ਕੁਝ ਖਾ ਲਵੋ ਉਹਨਾਂ ਨੂੰ ਦੇਖ ਕੇ ਉਹ ਲੱਗਦਾ ਸੀਗਾ ਕਿ ਜਿਵੇਂ ਅਸੀਂ ਉਹਨਾਂ ਨੂੰ ਮਸਾਂ ਮਿਲੇ ਹੋਈਏ ਮੈਂ ਤਸੀਫ ਨੂੰ ਕਿਹਾ ਇੱਧਰ ਦੇ ਲੋਕ ਸਾਡਾ ਕੁਝ ਜ਼ਿਆਦਾ ਹੀ ਕਰ ਰਹੇ ਨੇ ਉਹ ਬੋਲੀ ਤੁਹਾਡਾ ਹੀ ਨਹੀਂ ਉਧਰੋਂ ਜਿਹੜਾ ਵੀ ਆਉਂਦਾ ਹੈ ਇੱਧਰਲੇ ਲੋਕ ਸਭ ਦਾ ਹੀ ਇੰਨਾ ਕਰਦੇ ਨੇ ਜਿਵੇਂ ਉਹਨਾਂ ਦੇ ਆਪਣੇ ਹੀ ਭੈਣ ਭਾਈ ਚਿਰਾਂ ਦੇ ਵਿਛੜੇ ਮਿਲੇ ਹੋਣ ਅਗਲੇ ਦਿਨ ਜਦੋਂ ਕਾਨਫਰੰਸ ਦਾ ਪਹਿਲਾ ਸੈਸ਼ਨ ਮੁੱਕਿਆ ਤੇ ਲੰਚ ਟਾਈਮ ਹੋਇਆ ਤਾਂ ਮੈਨੂੰ ਉਸੇ ਕੱਲ੍ਹ ਵਾਲੇ ਬੰਦੇ ਨੇ ਦੱਸਿਆ ਕਿ ਤੁਹਾਡਾ ਗਫੂਰ ਲੱਗ ਗਿਆ ਹੈ ਨਾਲ ਵਾਲੇ ਕਮਰੇ ਵਿੱਚ ਬੈਠਾ ਹੈ ਮੈਂ ਦੂਜੇ ਕਮਰੇ ਵਿੱਚ ਗਈ ਤਾਂ ਮੜਵਾ ਜਿਹਾ ਬੰਦਾ ਜਿਵੇਂ ਮੁਸਲਮਾਨਾ ਵੜੀ ਸਲਵਾਰ ਕਮੀਜ਼ ਪਾਈ ਹੋਈ ਸੀ ਤੇ ਸਿਰ ਉੱਤੇ ਕਾਫ ਸਾਫੀ ਬਲੇਟੀ ਹੋਈ ਸੀਗੀ ਮੇਰੇ ਸਾਹਮਣੇ ਖੜਾ ਸੀ ਗਫੂਰ ਮੈਂ ਆਖਿਆ ਤਉ ਤਰਬਕ ਕੇ ਮੇਰੇ ਵੱਲ ਝਾਕ ਕੇ ਪਟਿਆਲੇ ਵਾਲੇ ਬੀਬਾ ਆਖਦਾ ਉਹ ਮੇਰੇ ਪੈਰਾਂ ਵੱਲ ਝੁਕਿਆ ਸੀਗਾ ਤੂੰ ਕੁਰਸੀ ਤੇ ਬੈਠ ਮੈਂ ਸਾਹਮਣੇ ਕੁਰਸੀ ਤੇ ਬੈਠਦਿਆਂ ਆਖਿਆ ਉਹ ਹੌਪ ਕੀ ਹੌਪ ਕੀ ਰੋ ਰਿਹਾ ਸੀਗਾ ਫਿਰ ਜਰਾ ਸੰਭਲ ਕੇ ਸਾਫੀ ਨਾਲ ਅੱਖਾਂ ਪੂੰਝਦਾ ਪੁੱਛਣ ਲੱਗਾ ਮੈਂ ਖੱਤ ਪਾਇਆ ਸੀ ਬਾਬਾ ਜੀ ਮੈਨੂੰ ਲੈਣ ਕਿਉਂ ਆਏ ਤੂੰ ਆਪਣੇ ਖੱਤ ਉੱਤੇ ਸਿਰਫ ਇੰਨਾ ਹੀ ਲਿਖਿਆ ਸੀਗਾ ਕਿ ਲੁਧਿਆਣੇ ਜ਼ਿਲ੍ਹੇ ਦੇ ਰੱਬੋ ਪਿੰਡ ਵਿੱਚ ਪਟਿਆਲੇ ਵਾਲਿਆਂ ਦੇ ਘਰ ਬਾਬਾ ਜੀ ਨੂੰ ਮਿਲੇ ਨਾਲੇ ਨਾਲ ਹੀ ਤੂੰ ਲਿਖਿਆ ਸੀਗਾ ਕਿ ਮੇਰਾ ਪਿੰਡ ਲਾਹੌਰ ਦੇ ਨੇੜੇ ਹੈ ਤੂੰ ਪਿੰਡ ਦਾ ਨਾਂ ਹੀ ਨਹੀਂ ਲਿਖਿਆ ਸੀਗਾ ਪਰ ਖੱਤ ਭਗਤੂ ਦੇ ਘਰ ਕਈ ਜਣ ਪਿਆ ਰਿਆ ਸੀਗਾ ਜਦੋਂ ਉਹ ਪਟਿਆਲੇ ਠੇਕਾ ਦੇਣ ਆਇਆ ਤਾਂ ਉਹ ਖੱਤ ਦੇ ਕੇ ਗਿਆ ਸੀਗਾ ਮੈਂ ਦੱਸਿਆ ਉਹ ਬੋਲਿਆ ਉੱਥੇ ਪਿੰਡ ਹੋਰ ਆਪਣੇ ਕੌਣ-ਕੌਣ ਹੈ ਮਾਂਜੀ ਤਾਂ ਬੜੀ ਬੁੱਢੀ ਹੋ ਗਈ ਹੋਣੀ ਐ ਕਿ ਬਾਪੂ ਜੀ ਓਨਿਓ ਹੀ ਸ਼ਰਾਬ ਪੀਂਦੇ ਨੇ ਤੇ ਮੰਗੋਕੱਟੀ ਨਾਲੇ ਜਦੋਂ ਆਪਣੀ ਵਿਹੀ ਵਿੱਚ ਦਿਆਲ ਦੇ ਘਰ ਚੋਰ ਆਵੜੇ ਸਨ ਤਾਂ ਉਹਨਾਂ ਦੇ ਭਾਂਡੇ ਟਿੰਡੇ ਸਭ ਲੈ ਗਏ ਸਨ ਮੈਂ ਉਸੇ ਦਿਨ ਆਪਣੇ ਬੰਟੇ ਤੇ ਅਖਰੋਟ ਕੁਜੇ ਵਿੱਚ ਪਾ ਕੇ ਤੂੜੀ ਵਾਲੇ ਕੋਠੇ 'ਚ ਦੱਬ ਦਿੱਤੇ ਸਨ 10 10 10 ਦਾ ਖਫੂਰ ਜਿਵੇਂ ਆਪਣੇ ਬਚਪਨ ਵਿੱਚ ਪਹੁੰਚ ਗਿਆ ਹੋਵੇ ਚਰਨ ਰੋੱਕ ਕੇ ਫਿਰ ਪੁੱਛਣ ਲੱਗਿਆ ਹੁਣ ਉੱਥੇ ਪਿੰਡ ਕੌਣ ਕੌਣ ਐ ਉਥੇ ਆਪਣਾ ਕੋਈ ਨਹੀਂ ਮਾਜੀ ਬਾਬਾ ਜੀ ਰੱਬ ਨੂੰ ਪਿਆਰੇ ਹੋ ਗਏ ਨੇ ਮੈਂ ਹੈ ਮਰ ਗਏ ਨੇ ਉਹ ਹੈਰਾਨ ਹੋਇਆ ਹਾਂ ਜਦੋਂ ਮੈਂ ਆਖਿਆ ਤਾਂ ਫੇਰ ਹਬਕੀ ਹਬਕੀ ਰੋ ਪਿਆ ਸੀਗਾ ਕਚਰੋ ਰੋਂਦਾ ਰਿਹਾ ਮੇਰੀਆਂ ਵੀ ਅੱਖਾਂ ਭਰ ਆਈਆਂ ਜਦੋਂ ਉਹ ਕੁਝ ਸੰਭਲਿਆ ਤਾਂ ਮੈਂ ਆਖਿਆ ਤੂੰ ਆਪਣਾ ਹਾਲ ਦੱਸ ਤੇਰਾ ਟੱਬਰ ਟੀਰ ਠੀਕ ਹੈ ਉਹ ਹੈਰਾਨ ਹੋ ਕੇ ਮੇਰੇ ਵੱਲ ਝਾਕਿਆ ਜਿਵੇਂ ਮੈਨੂੰ ਕੁਝ ਵੀ ਪਤਾ ਨਾ ਹੋਵੇ ਫਿਰ ਉਹ ਦਸਨ ਲੱਗਿਆ ਅਮੀਤਾ ਮੇਰੀ ਰਾਤ ਕਿਧਰੇ ਖੋ ਗਈ ਜਾਂ ਖਬਰੇ ਮਾਰ ਦਿੱਤੀ ਗਈ ਸੀਗੀ ਸਾਡੇ ਕਾਫਲੇ ਤੇ ਦੋ ਵਾਰ ਹਮਲਾ ਹੋਇਆ ਸੀਗਾ ਤੇ ਮੈਂ ਤੇ ਅੱਬਾ ਇੱਥੇ ਦੇ ਲਾਗਲੇ ਪਿੰਡਾਂ ਚ ਆ ਗਏ ਸੀਗੇ ਸਾਨੂੰ ਕੜੀਆਂ ਦੀ ਛੱਤ ਵਾਲਾ ਛੋਟਾ ਜਿਹਾ ਘਰ ਮਿਲਿਆ ਸੀਗਾ ਵੱਡੇ ਵੱਡੇ ਘਰ ਤਾਂ ਵੱਡੇ ਵੱਡੇ ਲੋਕਾਂ ਨੇ ਸੰਭ ਲੈ ਸਨ ਸਾਡੀ ਜਿਹੜੀ ਡੇਢ ਬਿਗਾ ਜ਼ਮੀਨ ਸੀਗੀ ਉਸ ਦਾ ਪਤਾ ਨਹੀਂ ਸੀ ਲੱਗ ਰਿਹਾਗਾ ਅੱਬਾ ਕਈ ਵਾਰੀ ਤਹਿਸੀਲਦਾਰ ਦੇ ਪਤਾ ਕਰਨ ਗਿਆ ਸੀਗਾ ਉਹ ਆਖਦਾ ਸੀ ਕਿ ਉਧਰੋਂ ਕਾਗਜ਼ ਆਉਣਗੇ ਤਾਂ ਪਤਾ ਲੱਗੂਗਾ ਤੇ ਰੱਬਾ ਨੇ ਜਾਣਾ ਹੀ ਛੱਡ ਦਿੱਤਾ ਬਈ ਇੱਕ ਤਾਂ ਦਿਹਾੜੀ ਛੱਡੋ ਦੂਜਾ ਕਰਾਇਆ ਪੜਾ ਲਾ ਕੇ ਸ਼ਹਿਰ ਜਾ ਕੇ ਤਹਿਸੀਲਦਾਰ ਦੇ ਪੁੱਛਤੇ ਫਿਰੋ ਹੁਣ ਉਸ ਦਾ ਮੁੰਛੀ ਆਖਦਾ ਸੀਗਾ ਕਿ ਕੁਝ ਖਵਾ ਪਿਆ ਫਿਰ ਪਤਾ ਕਰ ਦਿਆਂਗੇ ਖਾਣ ਪਿਉਣ ਨੂੰ ਸਾਡੇ ਕੋਲ ਹੀ ਸੀਗਾ ਕੀ ਆ ਕੇ ਗਫੂਰ ਚੁੱਪ ਹੋ ਗਿਆ ਮੈਂ ਪੁੱਛਿਆ ਹੁਣ ਅੱਬਾ ਦਾ ਕੀ ਹਾਲ ਹੈ ਉਹ ਹੈਰਾਨ ਹੋ ਮੇਰੇ ਵੱਲ ਝਾਕਿਆ ਕਿ ਇਹ ਵੀ ਨਹੀਂ ਪਤਾ ਅੱਬਾ ਤਾਂ ਕਈ ਵਰੇ ਹੋ ਗਏ ਅੱਲਾ ਨੂੰ ਪਿਆਰਾ ਹੋ ਗਿਆ ਸੀਗਾ ਉਸ ਦੀ ਕਬਰ ਤੇ ਕਦੇ-ਕਦੇ ਮੈਂ ਜਾਣਾ ਹੁੰਨਾਵਾ ਅਸਨੇ ਉਦਾਸ ਲਹਿਜੇ ਵਿੱਚ ਦੱਸਿਆ ਸੀਗਾ ਫਿਰ ਹੱਬ ਕੇ ਕਿਹਾ ਸੀਗਾ ਉੱਥੇ ਇੱਕ ਠਮਰੂ ਕੁੱਤਾ ਹੁੰਦਾ ਸੀਗਾ ਬੱਬੂ ਜੀ ਉਡਾਂ ਤੋਂ ਲੈ ਕੇ ਆਇਆ ਸੀਗਾ ਉਹ ਦੇਖ ਕੇ ਪਛਾਣ ਜਾਂਦਾ ਸੀਗਾ ਬਈ ਇਹ ਉਪਰਾ ਬੰਦਾ ਐ ਤੇ ਬਸ ਉਸੇ ਨੂੰ ਹੀ ਭੌਂਕਦਾ ਸੀਗਾ ਇੱਕ ਚੁਬਾਰੇ ਵਿੱਚ ਮੈਂ ਮਿੱਠੇ ਮਿੱਠੇ ਬੇਰ ਸੁੱਕੇ ਨੇ ਪਾਏ ਹੋਏ ਸੀਗੇ ਆਪਣੇ ਵਿਹੜੇ ਵਿੱਚ ਜਿਹੜਾ ਅੰਬ ਦਾ ਦਰਖਤ ਲੱਗਿਆ ਹੋਇਆ ਸੀਗਾ ਉਸ ਤੋਂ ਅੰਬਾਂ ਤੋੜ ਕੇ ਉਹ ਚੋਰੂਆਂ ਤਾਈ ਧਨਕਰ ਨੂੰ ਦੇ ਆਉਂਦਾ ਸੀਗਾ ਉਹ ਉਹਨਾਂ ਦੀ ਮਿੱਠੀ ਚਟਣੀ ਬਣਾਉਂਦੀ ਹੁੰਦੀ ਸੀਗੀ ਕਫੂਰ ਮਾਨ ਹੀ ਮਾਨ ਸਾਡੇ ਪਿੰਡ ਵਿੱਚ ਪਹੁੰਚ ਗਿਆ ਸੀਗਾ ਮੈਂ ਉਸ ਨੂੰ ਪੁੱਛਿਆ ਤੇਰਾ ਟੱਬਰ ਟੀਰ ਉਹ ਮੇਰੇ ਵੱਲ ਐਸੇ ਸਵਾਲ ਤੇ ਫਿਰ ਹੈਰਾਨ ਹੋਇਆ ਉਹ ਦੱਸਣ ਲੱਗਾ ਲਾਗਲੇ ਪਿੰਡ ਰਾਈਆਂ ਦੀ ਕੁੜੀ ਜ਼ੀਨਾ ਨਾਲ ਮੇਰਾ ਨਿਕਾਹ ਹੋ ਗਿਆ ਸੀਗਾ ਸਾਡੇ ਘਰ ਇੱਕ ਕੁੜੀ ਹੋਈ ਉਹ ਜੰਮ ਦੀ ਮਰ ਗਈ ਕੰਮਕਾਰ ਪਿੰਡ 'ਚ ਘੱਟ ਹੀ ਮਿਲਦਾ ਸੀਗਾ ਕਦੇ ਹਾੜਿੱਦਪਾ ਮਿਲ ਗਿਆ ਨਾਮ ਹੀ ਲਿਆ ਕਦੇ ਫਿਰ ਪਤਾ ਨਹੀਂ ਕਿਉਂ ਜ ਜੀਨਾ ਹਰੇਕ ਗੱਲ ਤੇ ਮੇਰੇ ਨਾਲ ਲੜਨ ਲੱਗ ਪਈ ਸੀਗੀ ਇੱਕ ਦਿਨ ਲੜ ਕੇ ਪੇਕੇ ਚਲੀ ਗਈ ਸੀਗੀ ਫਿਰ ਨਹੀਂ ਆਈ ਮੁੜ ਕੇ ਮੈਂ ਦੋ ਤਿੰਨ ਵਾਰ ਲੈਣ ਗਿਆ ਸੀਗਾ ਉਹ ਆਪਣੀ ਭੈਣ ਕੋਲ ਸ਼ਹਿਰ ਚਲੀ ਗਈ ਹੈ ਮੈਂ ਉੱਥੇ ਵੀ ਗਿਆ ਉਸ ਦੀ ਭੈਣ ਨੇ ਕਿਹਾ ਕਿ ਸਾਡੇ ਕੋਲ ਤਾਂ ਆਈ ਨਹੀਂਗੀ ਸਾਨੂੰ ਪਤਾ ਨਹੀਂ ਉਹ ਕਿੱਥੇ ਚਲੀ ਗਈ ਹੈ ਮੈਨੂੰ ਪਤਾ ਸੀਗਾ ਕਿ ਉਹ ਝੂਠ ਬੋਲਦੀ ਹੈ ਫਿਰ ਮੁੜ ਕੇ ਕਦੇ ਨਹੀਂ ਗਿਆ ਦਾ ਕਈ ਵਰੇ ਹੋ ਗਏ ਨੇ ਪਤਾ ਨਹੀਂ ਹੈਗੀ ਵਿਆਹ ਕਿ ਮਰ ਮੁੱਕ ਗਈ ਹੈ ਏਕ ਕਿ ਉਹ ਚੁੱਪ ਹੋ ਗਿਆ ਜਿਵੇਂ ਉਸ ਨੂੰ ਲੱਗਿਆ ਕਿ ਉਹ ਕਿਹੜੀਆਂ ਗੱਲਾਂ ਕਰਨ ਲੱਗ ਪਿਆ ਏ ਗੱਲ ਬਦਲ ਕੇ ਉਹ ਕਹਿਣ ਲੱਗਿਆ ਹੁਣ ਮੈਂ ਵੱਡੇ ਮੀਆਂ ਜੀ ਦੇ ਘਰ ਰਹਿਣਾ ਹਾਂ ਉਹਨਾਂ ਦਾ ਬੜਾ ਵੱਡਾ ਪਰਿਵਾਰ ਹੈ ਬੜੇ ਵੱਡੇ ਜ਼ਿਮੀਦਾਰ ਨੇ ਇੱਕ ਦਿਨ ਮੈਂ ਅੱਬਾ ਦੀ ਕਬਰ ਤੇ ਜਾ ਕੇ ਬੈਠਾ ਰਿਹਾ ਸੀਗਾ ਫਿਰ ਪਤਾ ਨਹੀਂ ਬੜੇ ਮੀਆਂ ਜੀ ਉਧਰ ਕਿਵੇਂ ਆ ਗਏ ਫਿਰ ਮੈਨੂੰ ਠਾਲ ਕੇ ਆਪਣੇ ਘਰ ਲੈ ਗਏ ਤੇ ਜਾ ਕੇ ਵੱਡੀ ਅੰਮੀ ਨੂੰ ਆਖ ਦਿੱਤਾ ਕਿ ਇਹ ਮੁੰਡਾ ਹੁਣ ਇੱਥੇ ਰਹੂਗਾ ਬੜੀ ਚੰਗੀ ਹੈ ਵੱਡੀ ਅੰਮੀ ਵੀ ਆਪਣੇ ਮਾਂ ਜੀ ਵਰਗੀ ਹੋਈ ਹੈ ਨਿੱਕੇ ਮੋਟੇ ਕਰਦੇ ਕੰਮ ਕਰ ਛੜਦਾ ਤੇ ਰੋਟੀ ਖਾਂਦਾ ਛੜਤਾ ਕਫੂਰ ਨੇ ਜਿਵੇਂ ਆਪਣੀ ਸਾਰੀ ਹਿਸਟਰੀ ਦੱਸ ਦਿੱਤੀ ਹੋਵੇ ਉਹਦ ਨੂੰ ਤਨਖਾਹ ਵੀ ਦਿੰਦੇ ਨੇ ਪੈਸੇ ਲੈ ਕੇ ਮੈਂ ਕੀ ਕਰਨੀ ਜੀ ਚੀਜ਼ ਜਿਹੜੀ ਚਾਹੀਦੀ ਹੈ ਵੱਡੀ ਅੰਮੀ ਲੈ ਜਾਂਦੀ ਹੈ ਮੈਂ ਵੱਡੀ ਅੰਮੀ ਨੂੰ ਦੱਸਿਆ ਸੀਗਾ ਕਿ ਉਧਰਲੇ ਪੰਜਾਬ ਵਿੱਚ ਸਾਡਾ ਘਰ ਹੁੰਦਾ ਸੀ ਮੇਰੇ ਬਾਬਾ ਜੀ ਮਾਂ ਜੀ ਤੇ ਸਾਡੇ ਪਟਿਆਲੇ ਵਾਲੇ ਹੁੰਦੇ ਸਨ ਤੇ ਸਾਡੀ ਬੀਬਾ ਵੀ ਮੈਂ ਉਹਨਾਂ ਨੂੰ ਕਦੇ ਮਿਲ ਜਾਊਂਗਾ ਉਹ ਕਹਿੰਦੀ ਸੀਗੀ ਕਿ ਉਹਨਾਂ ਨਾਲ ਤਾਂ ਕਸ਼ਮੀਰ ਵਿੱਚ ਸਾਡੀ ਲੜਾਈ ਚੱਲ ਰਹੀ ਹੈ ਤੈਨੂੰ ਕਿਸੇ ਨਸਰ ਹੱਦ ਤੇ ਲੰਘਣ ਨਹੀਂ ਦੇਣਾਗਾ ਮੈਂ ਆਖਿਆ ਕਿ ਮੈਂ ਰਾਤ ਨੂੰ ਚੋਰੀਓ ਲੰਘ ਜਾਵਾਂਗਾ ਉਹਨਾਂ ਨੇ ਕਿਹਾ ਕਿ ਤੈਨੂੰ ਹੱਤਵਾਦੀ ਸਮਝ ਕੇ ਮਾਰ ਦੇਣਗੇ ਤੂੰ ਬੀਬਾ ਕਿਵੇਂ ਲੰਗਾਈ ਹੈ ਕਿ ਜਹਾਜ਼ ਸਾਣੀ ਉੱਪਰ ਉੱਡ ਕੇ ਗਫੂਰ ਨੇ ਕਿਹਾ ਸੀਗਾ ਮੈਂ ਕਿਹਾ ਨਹੀਂ ਰੇਲ ਥਾਣੀ ਇਧਰੋਂ ਉਧਰ ਜਾਣ ਲਈ ਪਾਸਪੋਰਟ ਬਣ ਜਾਂਦਾ ਹੈ ਅਸੀਂ ਸਾਰੇ ਰੇਲ ਤੇ ਆਏ ਹਾਂ ਕੱਲ ਨੂੰ ਅਤਨੇ 4 ਵਜੇ ਦੀ ਗੱਡੀ ਰਾਹੀਂ ਮੜ ਜਾਵਾਂਗੇ ਕਫੂਰ ਜਿਵੇਂ ਤਰੱਕ ਕੇ ਜਾ ਗਿਆ ਬਸ ਕੱਲ ਹੀ ਮੜ ਜਾਵਾਂਗੇ ਮੈਂ ਤਾਂ ਸੋਚਦਾ ਸੀਗਾ ਕਿ ਬੜੇ ਮੀਆ ਜੀ ਨੂੰ ਆਖਾਂਗਾ ਕਿ ਬੀਬਾ ਜੀ ਨੂੰ ਇੱਕ ਅੱਧਾ ਦਿਨ ਲਈ ਪਿੰਡ ਲੈ ਆਓ ਮੇਰਾ ਤਾਂ ਹੋਰ ਕਦੇ ਕੋਈ ਰਿਸ਼ਤੇਦਾਰ ਆਇਆ ਹੀ ਨਹੀਂਗਾ ਮੈਂ ਗਫੂਰ ਨੂੰ ਪੁੱਛਿਆ ਕੀ ਖਾਏਗਾ ਕੁਝ ਨਹੀਂ ਰੋਟੀ ਮੈਂ ਪਿੰਡੋਂ ਖਾ ਕੇ ਆਇਆ ਚੰਗਾ ਐ ਕਰਦੇ ਆ ਆਪਾਂ ਚਾਹ ਪੀਂਦੇ ਹਾਂ ਪਤਾ ਨਹੀਂ ਕਦੋਂ ਫੇਰ ਇੱਥੇ ਆਉਣ ਦਾ ਸਵੱਭ ਬਣੇ ਐਉਂ ਕਰੀ ਤੂੰ ਆਜੀ ਸਾਨੂੰ ਮਿਲਣ ਉਹ ਨਿੰਮੋ ਚੁਣਾ ਹੋ ਗਿਆ ਉਸ ਨੂੰ ਲੱਗਦਾ ਸੀਗਾ ਕਿ ਮੈਂ ਜਿਵੇਂ ਆ ਜਾਊਂਗਾ ਮੈਂ ਕਿਵੇਂ ਆ ਜਾਊਂਗਾ ਸਰਹੱਦ ਤੋਂ ਕਿਸੇ ਨੂੰ ਲੰਘਣ ਨਹੀਂ ਦਿੰਦੇ ਕੇ ਮੈਂ ਬੈਰੇ ਨੂੰ ਆਵਾਜ਼ ਦੇ ਕੇ ਕਿਹਾ ਦੋ ਗਲਾਸ ਜੂਸ ਦੇ ਦੇ ਆ ਬੀਬਾ ਤੂੰ ਹੀ ਪੀ ਲੈ ਮੈਂ ਤਾਂ ਕਦੇ ਜੂਸ ਪੀਤਾ ਹੀ ਨਹੀਂਗਾ ਪੀ ਕੇ ਤਾਂ ਦੇਖ ਸਵਾਦ ਹੁੰਦਾ ਏ ਇੱਕ ਗਲਾਸ ਜੂਸ ਦਾ ਚੱਕਦੇ ਚੱਕਦੇ ਨੇ ਗਫੂਰ ਨੇ ਫੜਿਆ ਇੱਕ ਮੈਂ ਚੱਕਿਆ ਸੀਗਾ ਛੇਤੀ ਗੇੜਾ ਮਾਰੀ ਬੀਬਾ ਮੈਂ ਕੋਈ ਉੱਤਰ ਨਾ ਦਿੱਤਾ ਸੋਚੀ ਦੀ ਸੀ ਕਿ ਹੁਣ ਤਾਂ ਕਾਨਫਰੰਸ ਦੇ ਬਹਾਨੇ ਆ ਗਈਆਂ ਛੇਦੀ ਕੀਤਾ ਪਾਕਿਸਤਾਨ ਦਾ ਵੀਜ਼ਾ ਕਿਸ ਨੂੰ ਮਿਲਦਾ ਹੈ ਕੱਲ ਨੂੰ 4 ਵਜੇ ਅਥਨੇ ਗੱਡੀ ਜਾਣਾ ਏ ਨਾ ਚੰਗਾ ਫਿਰ ਮੈਂ 3 ਵਜੇ ਸਟੇਸ਼ਨ ਤੇ ਪਹੁੰਚ ਜੂੰਗਾ ਬੈਰਾ ਖਾਲੀ ਗਲਾਸ ਲੈ ਕੇ ਚਲਾ ਗਿਆ ਮੈਂ 1000 ਰੁਪਏ ਦੇ ਨੋਟ ਮੱਲੋ ਮੱਲੀ ਫੜਾਏ ਪਰ ਗਫੂਰ ਨੇ ਹੋ ਕੇ ਇਹ ਕਹਿ ਕੇ ਮੋੜ ਦਿੱਤੇ ਕਿ ਕੁੜੀਆਂ ਤੋਂ ਵੀ ਕੋਈ ਕੁਝ ਲੈਂਦਾ ਹੁੰਦਾ ਹੈ ਕਮਲੀ ਮੈਂ ਫੇਰ ਦੇਣੇ ਚਾਹੇ ਪਰ ਉਸ ਨੇ ਫੇਰ ਕਿਹਾ ਸੀਗਾ ਮੈਂ ਪੈਸੇ ਕਰਨੇ ਹੀ ਕੀਨੇ ਇੱਧਰ ਆ ਕੇ ਮੇਰਾ ਜੀ ਨਹੀਂ ਲੱਗਿਆ ਨਾਲੇ ਇੱਧਰਲੇ ਲੋਕ ਉਧਰਲੇ ਆਏ ਲੋਕਾਂ ਨੂੰ ਚੰਗਾ ਨਹੀਂ ਸਮਝਦੇ ਚੰਗਾ ਬੀਬਾ ਮੈਂ ਚੱਲਦਾ ਹਾਂ 5 ਵਜੇ ਸਾਡੇ ਪਿੰਡ ਨੂੰ ਆਖਰੀ ਬੱਸ ਜਾਂਦੀ ਹੈ ਨਾਲੇ ਬੱਸਾਂ ਦਾ ਅੱਡਾ ਖਾਸੀ ਦੂਰ ਹੈ ਕੰਟਾ ਜਾਣ ਨੂੰ ਲੱਗ ਜੂਗਾ ਠੀਕ ਹੈ ਫਿਰ ਤੂੰ ਚੱਲ ਸ਼ੁਕਰ ਹੈ ਤੂੰ ਮਿਲਤਾ ਗਿਆ ਪਾਕਿਸਤਾਨ ਆਈ ਹੀ ਤੇਰੇ ਕਰਕੇ ਸੀਗੀ ਮੈਂ ਵੀ ਇੱਧਰ ਆਪਣੇ ਟੱਬਰ ਨੂੰ ਯਾਦ ਕੀਤਾ ਸੁਪਨੇ ਵਿੱਚ ਮੈਂ ਕਈ ਵਾਰ ਟੱਬਰ ਨੂੰ ਮਿਲਿਆ ਫਿਰ ਇਉਂ ਜੱਕੋ ਤੱਕੋ ਕਰਦਾ ਗਫੂਰ ਚਲਾ ਗਿਆ ਕਿੰਨਾ ਹੀ ਚੈਰ ਮੈਂ ਉੱਥੇ ਬੈਠੀ ਰਹੀ ਗਫੂਰ ਸਾਹਮਣੇ ਤਾਂ ਮੈਂ ਰੋਈ ਨਹੀਂ ਸੀਗੀ ਹੁਣ ਮੈਨੂੰ ਅੰਤਾਂ ਦਾ ਰੋਣਾ ਆ ਰਿਹਾ ਸੀਗਾ ਮਗਰੋਂ ਕੁਝ ਸਮੇਂ ਬਾਅਦ ਹਰਜਿੰਦਰ ਮੜ ਕੇ ਆਈ ਤਾਂ ਉਸਨੇ ਮੈਨੂੰ ਦੱਸਿਆ ਕਿ ਬੜਾ ਪਿਆਰ ਕਰਦੇ ਨੇ ਇੱਥੋਂ ਦੇ ਲੋਕ ਜਿੱਥੇ ਵੀ ਗਈ ਲੋਕਾਂ ਨੇ ਮੱਲੋ ਮੱਲੀ ਤੋਹਫੇ ਫੜਾ ਦਿੱਤੇ ਅਗਲੀ ਵਾਰੀ ਆਪਾਂ ਵੀ ਜਦੋਂ ਆ ਕਦੇ ਆਏ ਇੱਥੇ ਤਾਂ ਇਹਨਾਂ ਸਾਰਿਆਂ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਵਾਂਗੇ ਅਗਲੇ ਦਿਨ ਕਾਨਫਰੰਸ ਮਗਰੋਂ ਮੈਂ ਪ੍ਰਬੰਧਕਾਂ ਨੂੰ ਆਖਿਆ ਮੈਂ ਸਟੇਸ਼ਨ ਤੇ ਜਲਦੀ ਜਾਣਾ ਹੈ ਉਹਨਾਂ ਨੇ ਕਾਰ ਦਾ ਪ੍ਰਬੰਧ ਕੀਤਾ ਮੈਂ ਤਾਂ 3:30 ਵਜੇ ਸਟੇਸ਼ਨ ਤੇ ਪਹੁੰਚ ਗਈ ਹਰਜਿੰਦਰ ਹੋਰ ਕੌਰ ਬਾਕੀ ਡੇਲੀਗੇਟਸ ਨਾਲ ਆ ਰਹੀ ਸੀਗੀ ਜਦੋਂ ਮੈਂ ਸਟੇਸ਼ਨ ਤੇ ਪਹੁੰਚੀ ਤਾਂ ਗਫੂਰ ਪਹਿਲਾਂ ਹੀ ਉੱਥੇ ਖੜਾ ਸੀ ਕਾਰ 'ਚ ਉਤਰ ਕੇ ਗਫੂਰ ਨੇ ਮੇਰਾ ਅਟੈਚੀ ਕੇਸ ਫੜ ਲਿਆ ਗੱਡੀ ਨੇ ਅਜੇ ਪਲੇਟਫਾਰਮ ਤੇ ਲੱਗਣਾ ਸੀਗਾ ਮੈਂ ਬੈਂਚ ਤੇ ਬੈਠ ਗਈ ਉਸਨੇ ਮੇਰਾ ਅਟੈਚੀ ਕੇਸ ਕੋਲ ਰੱਖ ਦਿੱਤਾ ਸੀਗਾ ਕਫੂਰ ਥੋੜਾ ਪਰਾ ਬੈਂਚ ਤੇ ਬੈਠ ਗਿਆ ਉਸਦੇ ਹੱਥ ਵਿੱਚ ਝੋਲਾ ਸੀ ਉਸਨੇ ਕਿਹਾ ਮੈਂ ਬੜੀ ਅੰਮਾ ਨੂੰ ਕਿਹਾ ਸੀਗਾ ਕਿ ਉਧਰਲੇ ਪੰਜਾਬ ਤੋਂ ਮੇਰੀ ਆਪ ਆਈ ਹੈ ਮੈਂ ਉਹਨਾਂ ਨੂੰ ਕੀ ਦਿਆਂ ਬੜੀ ਅੰਮਾ ਆਖਦੀ ਸੀ ਕਿ ਉਧਰਲੇ ਲੋਕ ਜਾਂ ਤਾਂ ਸੁੱਕੇ ਮੇਵੇ ਜਾਂ ਗੁਰੂ ਨਾਨਕ ਦੀ ਜ਼ਰੀ ਨਾਲ ਕੱਡੀ ਤਸਵੀਰ ਖਰੀਦਦੇ ਨੇ ਮੈਂ ਦੋਵੇਂ ਚੀਜ਼ਾਂ ਲੈ ਆਇਆ ਉਸਨੇ ਸੁੱਕੇ ਮੇਵੇ ਦਾ ਲਫਾਫਾ ਮੈਨੂੰ ਫੜਾਇਆ ਫਿਰ ਸੁੱਕੀ ਜ਼ਰੀ ਨਾਲ ਮਖਮਲ ਉੱਤੇ ਕੱਡੇ ਫਰੇਮ 'ਚ ਜੜੀ ਬਾਬਾ ਨਾਨਕ ਦੀ ਤਸਵੀਰ ਦਿੰਦਾ ਕਹਿਣ ਲੱਗਿਆ ਇਹ ਗੁਰੂ ਤੁਹਾਡਾ ਹੀ ਨਹੀਂਗਾ ਸਾਡਾ ਵੀ ਹੈ ਉਧਰਲੇ ਪੰਜਾਬ ਤੋਂ ਆਏ ਲੋਕ ਮੱਥਾ ਟੇਕਣ ਇੱਥੇ ਹੀ ਆਉਂਦੇ ਨੇ ਮੈਂ ਵੀ ਉੱਥੇ ਮੱਥਾ ਟੇਕਣ ਜਾਣਾ ਇਹ ਸੋਚ ਕੇ ਕਿ ਸਾਡੇ ਘਰ ਦਾ ਕੋਈ ਇੱਥੇ ਆਵੇਗਾ ਤਾਂ ਨਾ ਕਦੇ ਨਾਨਕ ਸਬਦ ਦਾ ਸਾਂਝਾ ਹੀ ਐ ਇੰਨੇ ਨੂੰ ਗੱਡੀ ਪਲੇਟਫਾਰਮ ਤੇ ਲੱਗ ਗਈ ਸੀਗੀ ਹੁਣ ਤਾਂ ਇਸ ਗੱਡੀ ਵਿੱਚ ਆਉਣ ਵਾਲੇ ਹੋਰ ਲੋਕ ਆ ਰਹੇ ਸਨ ਗਫੂਰ ਨੇ ਮੈਨੂੰ ਮੇਰੀ ਸੀਟ ਤੇ ਬਿਠਾ ਦਿੱਤਾ ਅਟੈਚੀ ਕੇਸ ਸੀਟ ਦੇ ਉੱਪਰਲੇ ਫੱਟੇ ਤੇ ਰੱਖ ਦਿੱਤਾ ਸੀਗਾ ਗੱਡੀ ਨੇ ਤਰਨ ਦੀ ਸੀਟੀ ਮਾਰ ਦਿੱਤੀ ਉਹ ਕਾਲੀ ਨਾਲ ਹੇਠਾਂ ਉਤਰਿਆ ਤੇ ਮੇਰੇ ਵਾਲੀ ਬਾਰੀ ਨੂੰ ਹੱਥ ਫੜ ਕੇ ਖਲੋ ਗਿਆ ਜਿਵੇਂ ਉਸ ਨੇ ਇਸ ਹੱਥ ਨਾਲ ਹੀ ਗੱਡੀ ਨੂੰ ਰੋਕ ਲੈਣਾ ਹੋਵੇ ਗੱਡੀ ਹੌਲੀ-ਹੌਲੀ ਤੁਰ ਰਹੀ ਪਈ ਸੀਗੀ ਉਹ ਵੀ ਗੱਡੀ ਦੇ ਨਾਲ-ਨਾਲ ਤੁਰ ਪਿਆ ਸੀ ਤਾਂ ਜਦੋਂ ਗੱਡੀ ਤੇਜ਼ ਹੋਈ ਤਾਂ bari ਨਾਲੋਂ ਹੱਥ ਛੁੱਟਣ ਤੋਂ ਪਹਿਲਾਂ ਉਸ ਨੇ ਜਿਵੇਂ ਹਾਕ ਮਾਰ ਕੇ ਕਿਹਾ ਆਪਾਂ ਮੈਨੂੰ ਵੀ ਆਪਣੇ ਨਾਲ ਲੈ ਚੱਲ ਗੱਡੀ ਹੋਰ ਤੇਜ਼ ਹੋ ਗਈ ਬੜੀ ਦੂਰੋਂ ਮੈਂ ਦੇਖਿਆ ਕਿ ਗਫੂਰ ਅਜੇ ਵੀ ਉੱਥੇ ਖੜਾ ਗੱਡੀ ਵੱਲ ਝਾਕਦਾ ਹੋਇਆ ਆਪਣੀ ਸਾਫੀ ਨਾਲ ਅੱਖਾਂ ਪੂੰਝ ਰਿਹਾ ਸੀਗਾ ਗੱਡੀ ਤੇਜ਼ ਹੋਰ ਤੇਜ਼ ਹੋ ਗਈ ਸੀ ਉਸ ਵੇਲੇ ਮੇਰੀ ਸਾਮਣੀ ਸੀਟ ਤੇ ਬੈਠੀ ਹਰਿੰਦਰ ਕੌਰ ਮੇਰੇ ਹੱਥ ਹਲੂਣ ਕੇ ਮੇਰੇ ਵੱਲ ਹੈਰਾਨ ਹੋ ਕੇ ਚਾਕੀ ਉਸ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਮੇਰੀਆਂ ਅੱਖਾਂ ਕਿਉਂ ਭਰ ਆਈਆਂ ਨੇ